ਨਾਮ ਪੁੱਛਦੇ ਆ ਬਾਪੂ ਜੀ ਤੁਹਾਡਾ।
ਇਹ ਲੈਣਾ ਕੀ ਹੈ ਤੁਸੀਂ?
ਬਾਪੂ ਜੀ, ਕੁਛ ਨਹੀਂ ਲੈਣਾ, ਨਾਮ ਕੀ ਹੈ ਤੁਹਾਡਾ?
ਇਹ ਲੈਣਾ ਕੀ ਹੈ ਮੈਨੂੰ ਦੱਸੋ।
ਆਹ ਇਲਾਜ ਕਰਾਉਣਾ ਤੁਹਾਡਾ।
ਇਲਾਜ ਦਾ ਅਸੀਂ ਆਪ ਹੀ ਕਰਾਵਾਂਗੇ।
ਤੁਹਾਡੇ ਨਲਾਂ ਦਾ ਸਾਈਜ਼ ਐਡਾ ਵੱਡਾ, ਤੁਹਾਡੇ ਸਿਰ ਜਿੱਡਾ ਹੋਇਆ ਪਿਆ ਵਾ, ਕਿਉਂਕਿ ਇਹਨਾਂ ਨਾ ਬਾਪੂ ਫਟ ਜਾਣੇ ਆ ਫਿਰ ਇਹ ਨਾਲ।
ਮੈਂ ਜਿਹੜੀ ਗੱਲ ਕਰਦਾ ਕੁਛ ਨਹੀਂ ਹੁੰਦਾ, ਮੈਂ ਆਪ ਹੀ ਕਰਾਉਂਗਾ ਤੁਹਾਨੂੰ।
ਉਹ ਚੱਲ ਤੇਰੀ ਮਦਦ ਹੋ ਜੂ, ਆਪਰੇਸ਼ਨ ਹੋ ਜੂਗਾ, ਤੁਰਦਾ ਫਿਰਦਾ ਹੋ ਜਾਏਗਾ।
ਮੈਂ ਕਿਹਾ ਨਹੀਂ ਵੀਰ, ਮੈਂ ਆਪ ਹੀ ਕਰਾਵਾਂ, ਮੇਰੇ ਬੰਦੇ ਹੈਗੇ ਨੇ, ਗਵਲੀਆ ਸਾਹਿਬ ਹੈਗੇ ਨੇ।
ਚੱਲ ਮੇਰੇ ਨਾਲ ਚੱਲ ਬਾਪੂ ਮਗਰ, ਚੱਲ ਮੇਰਾ ਪਿਓ।
ਮੈਂ ਕਿਤੇ ਨਹੀਂ ਜਾਣਾ ਵੀਰ, ਮੈਂ ਤੁਹਾਨੂੰ ਮੈਂ ਉਹੀ ਗੱਲ ਕਰਦਾ
ਦੇਖੋ ਤੁਹਾਡੇ ਪੈਰਾਂ ਨੂੰ ਕਿਵੇਂ ਲੈਟਰਿਨ ਲੱਗੀ ਪਈ ਆ, ਸਾਰੇ ਪੈਰ ਨਹੁੰ ਕਿੱਡੇ ਕਿੱਡੇ।
ਨਾ, ਬਸ ਅਸੀਂ ਆਪੇ ਆਪ ਹੀ ਕਰਾਂਗੇ ਵੀਰ, ਕੋਈ ਨਹੀਂ।
ਕਮਰੇ ਦੇ ਹਾਲਾਤ ਦੇਖੋ ਬਾਪੂ ਜੀ ਦੇ, ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇ, ਕਿਸੇ ਨੂੰ ਵੀ। ਬਾਪੂ ਜੀ ਦੇ ਨਾ ਤਾਂ ਪਜਾਮਾ ਪੈਂਦਾ ਜੀ, ਨਾ ਕਛਹਿਰਾ ਪੈਂਦਾ, ਕਿਉਂਕਿ ਥੱਲੇ ਨਲਾਂ ਦਾ ਸਾਈਜ਼ ਐਡਾ ਵੱਡਾ ਹੋ ਗਿਆ ਵਾ ਵੀ ਸਿਰ ਤੋਂ ਵੀ ਵੱਡੇ ਨਲ ਹੋ ਗਏ ਬਾਪੂ ਦੇ। ਸੁਭਾਅ ਇੰਨਾ ਭੈੜਾ ਸੀ ਬਾਪੂ ਜੀ, ਮੈਂ ਦੱਸਦੇ ਆ ਵੀ ਇੱਟਾਂ ਰੋੜੇ ਮਾਰਦੇ ਸੀ, ਇੱਥੇ ਸਮਾਨ ਇੱਟਾਂ ਰੋੜੇ ਰੱਖੇ ਹੋਏ ਬਾਪੂ ਨੇ ਅੰਦਰ ਵੀ, ਹਨਾ।
ਇਹ ਫਿਰ ਇਹਨਾਂ ਦੀ ਜਦੋਂ ਹਾਲਾਤ ਜ਼ਿਆਦਾ ਖਰਾਬ ਹੋ ਗਏ, ਇਹਨਾਂ ਨੂੰ ਫਿਰ ਇੱਥੇ ਅੰਮ੍ਰਿਤਧਾਰੀ ਸਿੰਘ ਹੋਣ ਦੇ ਨਾਂ ਤੇ ਇਹ ਪਿੱਛੇ ਕਾਰ ਸੇਵਾਦਾਰਾਂ ਦੀ ਲੇਬਰ ਦੇ ਵਿੱਚ ਕਮਰਾ ਛੋਟਾ ਜਿਹਾ ਦੇਤਾ। ਤੇ ਹੁਣ ਬਾਪੂ ਜੀ ਬਿਮਾਰ ਹੋਣ ਕਰਕੇ ਇਹਨਾਂ ਦੇ ਹਾਲਾਤ ਬਾਜੇ ਜ਼ਿਆਦੇ ਬੱਤਰ ਹੋਏ ਪਏ ਆ, ਕਿਉਂਕਿ ਪ੍ਰਸ਼ਾਦਾ ਪਾਣੀ ਅਸੀਂ ਦੇ ਦਿੰਦੇ, ਛੋਟਾ ਮੋਟਾ ਦਵਾਈ ਦੱਪਾ ਦੇ ਦਿੰਦੇ ਆ, ਸਾਂਭਣ ਸੰਭਾਲਣ ਵਾਲਾ ਕੋਈ ਹੈ ਨਹੀਂ।
ਗੁਰੂ ਘਰ ਚ ਦਸ ਸਾਲ ਹੋ ਗਏ ਤੁਹਾਨੂੰ ਰਹਿੰਦੇ ਨੂੰ ਰੇ।
ਆਹੋ,
ਕਿਹੜਾ ਪਿੰਡ ਆ ਤੁਹਾਡਾ? ਪਿੱਛੋਂ ਕਿੱਥੋਂ ਤੋਂ ਤੁਸੀਂ?
ਅਨੰਦਪੁਰ ਸਾਹਿਬ ਆ।
ਅਨੰਦਪੁਰ ਸਾਹਿਬ।
ਆਹੋ।
ਕੌਣ ਕੌਣ ਆ ਘਰੇ ਨਾਲ ਤੁਹਾਡੇ?
ਹੈਂ?
ਘਰੇ ਕੌਣ ਕੌਣ ਆ ਜੀ ਤੁਹਾਡੇ?
ਘਰ 'ਚ ਕੋਈ ਨਹੀਂ ਹੈਗਾ ਬਿੱਲਾ, ਘਰ ਵਾਲੀ ਸੀਗੀ ਚੜਾਈ ਕਰਕੇ ਦੋ ਸਾਲ ਤੋਂ।
ਅੱਛਾ, ਦੋ ਸਾਲ ਹੋ ਗਏ ਉਹਨਾਂ ਨੂੰ।
ਹਾਂ।
ਹੋਰ ਕੋਈ ਨਹੀਂਗਾ ਬੱਚਾ?
ਨਾ, ਬੱਚਾ ਬੱਚਾ ਕੋਈ ਨਹੀਂ।
ਬਾਪੂ ਸਤਿ ਸ੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਜੀ ਕੀ ਨਾਂ ਤੁਹਾਡਾ?
ਹਾਂ,
ਨਾਮ ਕੀ ਆ
ਕਿਆ ਕਰਾਂ?
ਤੁਹਾਡਾ? ਕੀ ਨਾਂ?
ਲੈਣਾ ਕੀ ਆ?
ਨਹੀਂ ਵੈਸੇ ਹੀ ਪੁੱਛਦਾ ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਨਾ ਲੈਣਾ ਕੀ ਆ ਤੁਸੀਂ?
ਨਾਮ ਪੁੱਛਦੇ ਆ ਬਾਪੂ ਜੀ ਤੁਹਾਡਾ।
ਨਹੀਂ, ਲੈਣਾ ਕੀ ਆ ਤੁਸੀਂ?
ਲੈਣਾ ਤਾਂ ਕੁਛ ਨਹੀਂ।
ਬਾਪੂ ਜੀ ਕੁਛ ਨਹੀਂ ਲੈਣਾ, ਨਾਮ ਕੀ ਹੈ ਤੁਹਾਡਾ?
ਨਹੀਂ, ਲੈਣਾ ਕੀ ਆ ਮੈਨੂੰ ਦੱਸੋ।
ਲੈਣਾ ਬਾਪੂ ਜੀ ਸੇਵਾ ਕਰਨ ਆਏ ਆ ਤੁਹਾਡੀ, ਤੁਹਾਡੀ ਮਦਦ ਕਰਨ ਆਏ ਆ।
ਉਹ ਸੇਵਾ ਕਰਕੇ ਆਏ ਨੇ।
ਤੁਹਾਡਾ ਨਾਮ ਕੀ ਆ?
ਕਾਹਦੀ ਮਦਦ ਕਰਨੀ ਹੈ?
ਆ ਇਲਾਜ ਕਰਾਉਣਾ ਤੁਹਾਡਾ।
ਇਲਾਜ ਦਾ ਅਸੀਂ ਆਪ ਹੀ ਕਰਾਵਾਂਗੇ।
ਠੀਕ ਆ,
ਮੇਰੇ ਬੰਦੇ ਹੈਗੇ ਕਰਨਗੇ।
ਠੀਕ ਆ। ਤੁਹਾਡਾ ਨਾਮ ਕੀ ਆ?
ਮੇਰੇ ਬੰਦੇ ਹੈਗੇ, ਮੇਰਾ ਮੁੰਡਾ ਸੈਂਟਰ 'ਚ,
ਅੱਛਾ ਜੀ, ਕਿਹੜੇ ਸੈਂਟਰ 'ਚ?
ਸੈਂਟਰ 'ਚ ਮੋਦੀ ਕੋਲੇ,
ਅੱਛਾ,
ਦਿੱਲੀ, ਦਿੱਲੀ ਆ, ਦਿੱਲੀ।
ਕੀ ਕਰਦਾ ਉਹ?
ਨੌਕਰੀ ਕਰਦਾ, ਹੋਰ ਕੀ ਕਰਦਾ?
ਆਹੋ, ਕਾਹਦੀ ਕਰਦਾ ਨੌਕਰੀ ਜੀ?
ਪੁਲਿਸ ਦੇ ਵਿੱਚ ਤੁਹਾਨੂੰ ਦੱਸਾਂ।
ਪੁਲਿਸ ਦੇ ਵਿੱਚ। ਕੀ ਨਾਂ ਜੀ ਉਹਦਾ?
ਮੇਰਾ ਹੈਗਾ ਸਵਰਨ ਸਿੰਘ।
ਸਵਰਨ ਸਿੰਘ ਹੈ ਤੁਹਾਡਾ ਨਾਂ?
ਹਾਂ,
ਠੀਕ ਆ। ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ ਜੀ?
ਉਹਦਾ ਭੁੱਲ ਗਿਆ ਮੈਂ।
ਠੀਕ ਹੈ ਜੀ। ਤੁਹਾਡਾ ਪਿੰਡ ਕਿਹੜਾ ਜੀ ਪਿੱਛਾ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ ਆ ਤੁਸੀਂ। ਇੱਥੇ ਬਾਪੂ ਜੀ ਗੁਰਦੁਆਰਾ ਸਾਹਿਬ ਮਹਿਤੀ ਆਪਣੇ ਆਲਮਗੀਰ ਸਾਹਿਬ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਮੈਨੂੰ ਵੀਰ ਅੱਗੇ ਜੇਲ੍ਹ ਮੰਤਰੀ ਨੇ ਬਿਠਾਇਆ, ਮੇਰੇ ਕੋਲ ਕਾਰਡ ਵੀ ਹੈਗੇ, ਸਭ ਕੁਛ ਹੈਗਾ ਮੇਰੇ ਕੋਲ।
ਠੀਕ ਹੈ ਜੀ। ਵੀਹ ਸਾਲ ਹੋ ਗਏ?
ਹੈਂ?
ਕਿੰਨੇ ਸਾਲ ਹੋ ਗਏ ਉਹਨੇ?
ਮੈਂ ਦਸ ਸਾਲ ਦੇ ਉੱਤੇ ਹੋ ਗਿਆ।
ਦਸ ਸਾਲ ਤੋਂ ਉੱਤੇ ਹੋ ਗਿਆ।
ਹਾਂ।
ਕਿਹੜੇ ਮੰਤਰੀ ਨੇ ਬਿਠਾਇਆ ਸੀਗਾ ਜੀ?
ਗਵੜੀ ਸਾਹਿਬ ਨੇ।
ਗਾਬੜੀਆ ਸਾਹਿਬ ਨੇ ਬਿਠਾਇਆ ਸੀਗਾ।
ਹਾਂ।
ਠੀਕ ਹੈ, ਠੀਕ ਹੈ। ਨਹੀਂ ਬਾਪੂ ਜੀ, ਅਸੀਂ ਤਾਂ ਤੁਹਾਡੀ ਮਦਦ ਕਰਨ ਆਏ ਹਾਂ, ਤੁਹਾਨੂੰ ਕੋਈ ਮਾੜਾ ਕਹਿਣ ਨਹੀਂ ਆਏ, ਡਰੋ ਨਾ। ਅਸੀਂ ਤਾਂ ਤੁਹਾਡੇ ਬੱਚੇ ਆ।
ਬਸ ਠੀਕ ਹੈ।
ਤੁਹਾਡੀ ਹਾਲਤ ਦੇਖ ਕੇ ਸਾਨੂੰ ਲੱਗਿਆ ਵੀ ਤੁਹਾਨੂੰ ਮਦਦ ਦੀ ਲੋੜ ਆ। ਦੇਖੋ ਤੁਹਾਡੇ ਪੈਰਾਂ ਨੂੰ ਕਿਵੇਂ ਲੈਟਰਿਨ ਲੱਗੀ ਪਈ ਆ, ਸਾਰੇ ਪੈਰ ਨਹੁੰ ਕਿੱਡੇ ਕਿੱਡੇ, ਤੁਹਾਡੇ ਨਲਾਂ ਦਾ ਸਾਈਜ਼ ਐਡਾ ਵੱਡਾ, ਤੁਹਾਡੇ ਸਿਰ ਜਿੱਡਾ ਹੋਇਆ ਪਿਆ ਵਾ।
ਨਾ ਬਸ ਅਸੀਂ ਆਪੇ ਆਪ ਹੀ ਕਰਾਂਗੇ ਵੀਰ, ਕੋਈ ਨਹੀਂ ਘਬਰਾਉਣ ਦੀ ਲੋੜ। ਮੈਂ ਜਿਹੜੀ ਗੱਲ ਕਰਦਾ ਵੀ ਅਸੀਂ ਆਪ ਹੀ ਕਰਾਂਗੇ ਜੋ ਕਰਨਾ ਹੋਊਗਾ।
ਹਾਂ ਨਹੀਂ ਕੋਈ ਨਾ, ਤੁਸੀਂ ਕਰ ਲਿਓ। ਅਸੀਂ ਤਾਂ ਤੁਹਾਨੂੰ ਮਦਦ ਦੇਣ ਵਾਸਤੇ ਆਏ ਆ ਥੋੜੀ ਬਹੁਤੀ, ਵੀ ਚੱਲ ਬਾਪੂ ਸਾਡਾ ਪਿਆ ਵਾ, ਵੀ ਥੋੜੀ ਬਹੁਤੀ ਮਦਦ ਦੇ ਆਈਏ ਉੱਥੇ ਜਾ ਕੇ, ਹੋਰ ਤਾਂ ਅਸੀਂ ਕੀ ਕਰਨਾ ਬਾਪੂ।
ਚਲੋ।
ਬਾਪੂ ਅਸੀਂ ਤਾਂ ਤੁਹਾਡੇ ਪੁੱਤਾਂ ਵਰਗੇ ਆ, ਹਨਾ। ਸਾਨੂੰ ਦੁੱਖ ਲੱਗਿਆ।
ਉਹ ਵੀਰ ਮੈਂ ਤਾਂ ਤੁਹਾਨੂੰ ਦੱਸਦਾ, ਮੈਂ ਹੈਗਾ ਬਿਮਾਰ ਤੋਂ ਮੈਂ।
ਕੀ ਹੋ ਗਿਆ ਬਾਪੂ?
ਕਮਜ਼ੋਰੀ ਉੱਤੇ ਸੱਠ ਸਾਲ ਤੇ ਸੱਤਰ ਸਾਲ ਦੇ ਉੱਤੇ ਹੋ ਗਈ ਕਿ
ਹੂੰ ਹੂੰ। ਬੱਚੇ ਕਿੰਨੇ ਆ ਬਾਪੂ ਜੀ ਤੁਹਾਡੇ?
ਬੱਚੇ ਮੇਰੇ ਹੈਗੇ ਇੱਕ ਸੈਂਟਰ 'ਚ, ਇੱਕ ਇੱਕ ਹੈਗਾ ਆਲਮਗੀਰ।
ਅੱਛਾ, ਤੇ ਧਰਮ ਇੱਕ ਆਲਮਗੀਰ ਆ ਬੱਚਾ।
ਹਾਂਜੀ।
ਉਹ ਕਿੱਥੇ ਆਲਮਗੀਰ?
ਹੈਂ?
ਆਲਮਗੀਰ ਕੀ ਕਰਦਾ?
ਨੌਕਰੀ ਕਰਦਾ, ਹੋਰ ਕੀ ਕਰਦਾ ਉਹ।
ਕਿੱਥੇ?
ਇਹ ਭਗਵੰਤ ਮਾਨ ਦੇ।
ਭਗਵਾਨ ਹਨੂਮਾਨ ਦੇ?
ਹਾਂ।
ਠੀਕ ਹੈ, ਠੀਕ ਹੈ। ਤੇ ਤੁਸੀਂ ਅਨੰਦਪੁਰ ਖਾਸ ਜਾਂ ਪਿੰਡ ਆ ਕੋਈ ਅਨੰਦਪੁਰ ਸਾਹਿਬ ਦੇ ਵਿੱਚ ਨੇੜੇ ਕਿਤੇ?
ਅਨੰਦਪੁਰ ਸਾਹਿਬ ਆਇਆ।
ਖਾਸ ਸ਼ਹਿਰ 'ਚ ਰਹਿੰਦੇ ਸੀ, ਹੈਂ ਜੀ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਾਪੂ ਜੀ, ਤੁਹਾਡੀ ਮੰਨ ਲਓ ਦਰਸ਼ਨ ਕਰਕੇ ਬਹੁਤ ਖੁਸ਼ੀ ਹੋਈ।
ਚੰਗਾ ਭਾਈ।
ਤੇ ਸਵਰਨ ਸਿੰਘ ਨਾਂ ਤੁਹਾਡਾ, ਹਨਾ?
ਹਾਂ।
ਠੀਕ ਹੈ ਬਾਪੂ ਸਵਰਨ ਸਿੰਘ ਜੀ, ਮਾਫੀ ਮੰਗਦੇ ਹਾਂ, ਤੁਹਾਨੂੰ ਕੋਈ ਨਾਰਾਜ਼ ਨਹੀਂ ਕਰਨ ਆਏ ਅਸੀਂ। ਅਸੀਂ ਤਾਂ
ਜੇ ਮੇਰੇ ਕੋਲ ਕਾਰਡ ਦੇਖ ਲਿਆ, ਕਾਰਡ ਵੀ ਦੇਖ ਲਓ, ਮੇਰੇ ਕੋਲ ਕਾਰਡ ਹੈਗੇ ਨੇ।
ਹਾਂ ਦਿਖਾ ਦਿਓ ਕਾਰਡ, ਦਿਖਾ ਦਿਓ, ਦਿਖਾ ਦਿਓ ਕੋਈ। ਬਾਪੂ ਜੀ ਦੇ ਨਾ ਤਾਂ ਪਜਾਮਾ ਪੈਂਦਾ ਜੀ, ਨਾ ਕਛਹਿਰਾ ਪੈਂਦਾ, ਕਿਉਂਕਿ ਥੱਲੇ ਨਲਾਂ ਦਾ ਸਾਈਜ਼ ਐਡਾ ਵੱਡਾ ਹੋ ਗਿਆ ਵਾ ਵੀ ਸਿਰ ਤੋਂ ਵੀ ਵੱਡੇ ਨਲ ਹੋ ਗਏ ਬਾਪੂ ਦੇ, ਤੇ ਉਵੇਂ ਨੰਗਾ ਹੀ ਰਹਿੰਦੇ ਨੇ ਤੇ ਇਦਾਂ ਹੀ ਕਰਕੇ ਹੌਲੀ ਹੌਲੀ ਕੁੱਬੇ ਹੋ ਕੇ ਤੁਰਦੇ ਨੇ।
ਅੰਦਰ ਨਹੀਂ ਵੜਨ ਦਿੰਦਾ ਜੀ ਕਿਸੇ ਨੂੰ।
ਤੇ ਆਹ ਕਮਰਾ ਬਾਪੂ ਦਾ, ਤੁਸੀਂ ਕਮਰੇ ਦੇ ਹਾਲਾਤ ਦੇਖੋ ਬਾਪੂ ਜੀ ਦੇ। ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇ, ਕਿਸੇ ਨੂੰ ਵੀ। ਹੁਣ ਤੁਸੀਂ ਵੀ ਦੇਖਿਆ ਸਾਨੂੰ ਵੀ ਬਾਪੂ ਕਿਵੇਂ ਗੁੱਸੇ 'ਚ ਪੂਰਾ ਬੋਲੇ, ਹਨਾ, ਮਤਲਬ ਪੂਰੀ ਬੜਕ ਤਕੜੀ ਆ ਹਜੇ ਵੀ, ਕਿਉਂਕਿ ਬਾਪੂ ਨੂੰ ਐਂ ਵੀ ਆ ਮੇਰਾ ਖਨੀ ਕਮਰਾ ਖੋਹਣ ਆਏ ਨੇ ਜਾਂ ਮੇਰਾ
ਹੂੰ। ਇਹਦੇ ਕੋਲੇ ਬਰਛੀ ਐਡੀ ਉਹ ਖਿੱਚ ਲੈਂਦਾ, ਉਹ ਤਾਂ ਪਤਾ ਨਹੀਂ ਕਿੱਥੇ ਆ ਹੁਣ।
ਕਮਰਾ ਖਾਲੀ ਕਰਾਉਣ ਆਏ ਆ ਸ਼ਾਇਦ ਕਿਤੇ। ਉਹਨੂੰ ਐਂ ਲੱਗਦਾ ਵੀ ਖਨੀ ਮੇਰਾ ਘਰ ਖੋਹਣ ਨੂੰ ਫਿਰਦੇ ਆ ਇਹ, ਕਿਉਂਕਿ ਸਾਰੀ ਉਮਰ ਇੱਥੇ ਕੱਢਤੀ ਹੈ, ਹਨਾ। ਦਸ ਸਾਲ ਬਾਪੂ ਕਹਿੰਦਾ ਬਾਪੂ ਦਾ ਦਿਮਾਗ ਨਹੀਂ ਠੀਕ, ਪੂਰਾ ਸਹੀ ਨਹੀਂ ਕੰਮ ਕਰਦਾ। ਬਾਪੂ ਕਹਿੰਦਾ ਮੋਦੀ ਦੇ ਸੈਂਟਰ 'ਚ ਕੰਮ ਕਰਦਾ ਮੇਰਾ ਮੁੰਡਾ।
ਘਰ ਦੇ ਵੀ ਸੀ ਇਹਦੇ, ਘਰ ਦੇ ਵੀ ਸੀ ਇਹਦੇ ਘਰ ਦੇ ਵੀ।
ਹਾਂ, ਬੱਚਾ ਤਾਂ ਕੋਈ ਨਹੀਂ ਸੀ ਇਹਨਾਂ ਦੇ ਘਰ, ਵਾਈਫ ਸੀਗੇ, ਉਹ ਵੀ ਚੜ੍ਹਾਈ ਕਰ ਗਏ।
ਆਹ ਦੇਖੋ ਬੁੱਢੀ ਦਾ ਕਾਰਡ।
ਹਾਂਜੀ।
ਮੋਦੀ ਦਾ।
ਹਾਂਜੀ, ਆਹ ਤਾਂ ਮੋਦੀ ਦਾ ਕਾਰਡ ਆ ਬਾਪੂ। ਇਹ ਮੁੰਡੇ ਨੇ ਦਿੱਤਾ ਤੇਰੇ ਨੇ ਲਿਆ ਕੇ?
ਹੈਂ?
ਮੁੰਡੇ ਨੇ ਦਿੱਤਾ ਹੀ ਤੇਰੇ ਨੇ?
ਮੈਂ ਬਾਦਲ ਗੁਰੂ ਦਾ ਸੇਵਾਦਾਰ ਹਾਂ, ਬਾਦਲ ਦੀ ਪਾਰਟੀ ਦਾ।
ਬਾਦਲ ਦੀ ਪਾਰਟੀ ਦਾ।
ਆਹ ਕਰ ਮੇਰੇ ਕੋਲ ਬਾਦਲ ਦਾ।
ਵਾਹ ਜੀ ਵਾਹ। ਅੱਛਾ, ਆਹ ਤੇਰੇ ਕੋਈ ਅਕਾਲੀ ਦਲ ਦੇ ਤੁਸੀਂ ਮੈਂਬਰ ਹੋ?
ਹੈਂ?
ਅਕਾਲੀ ਦਲ ਦੇ ਮੈਂਬਰ ਹੋ ਤੁਸੀਂ ਤਾਂ।
ਉਹੀ ਕੋਈ ਗੱਲ ਕਰਦਾ ਤੁਹਾਨੂੰ।
ਹਾਂ, ਲੈ ਆ ਤਾਂ ਤੁਹਾਡੇ ਪਿਤਾ ਜੀ ਦਾ ਨਾਂ ਬਖਤੌਰ ਸਿੰਘ ਸੀ, ਹੈਂ?
ਹਾਂ।
ਲੈ ਤੁਹਾਡੀ ਤਾਂ ਊਂ ਸਾਰੀ ਹਿਸਟਰੀ ਲਿਖੀ ਪਈ ਹੈ ਇਹਦੇ ਵਿੱਚ, ਸਾਰਾ ਹੀ ਲਿਖਿਆ ਪਿਆ।
ਹੈਂ? ਉਹੀ ਤਾਂ ਗੱਲ ਕਰਦਾ।
ਗਲੀ ਨੰਬਰ ਛੇ, ਸ਼ਿਮਲਾਪੁਰੀ, ਲੁਧਿਆਣਾ।
ਹਾਂ।
ਉੱਥੇ ਕੌਣ ਰਹਿੰਦਾ ਸ਼ਿਮਲਾਪੁਰੀ?
ਮੇਰੇ ਮੁੰਡੇ ਦੇ ਨੇ ਦੂਜੇ ਭਾਈ, ਭਾਈ ਦੇ।
ਭਾਈ ਦੇ ਮੁੰਡੇ ਰਹਿੰਦੇ, ਭਤੀਜੇ ਭਤੀਜੇ ਰਹਿੰਦੇ ਆ।
ਹਾਂ ਹਾਂ।
ਠੀਕ ਆ, ਠੀਕ ਆ ਬਾਪੂ। ਤਾਈਓ ਬਾਪੂ ਆ ਦੇਖੋ ਜੀ, ਬਾਪੂ ਦਾ ਇਹ ਕਾਰਡ ਬਣਿਆ ਹੋਇਆ ਵਾ, ਸ਼ਨਾਖਤੀ ਕਾਰਡ, ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਸ਼ਹਿਰੀ, ਨਾਮ ਸਵਰਨ ਸਿੰਘ, ਉੱਤੇ ਮੋਹਰ ਲੱਗੀ ਹੋਈ ਹੈ ਅਕਾਲੀ ਦਲ ਦੀ, ਤੇ ਸੁਪੁੱਤਰ ਬਖਤੌਰ ਸਿੰਘ। ਫਿਰ ਅੱਗੇ ਆਹ ਉੱਨੀ ਸੌ ਤਿਹੱਤਰ ਬਟਾ ਛੱਤੀ, ਗਲੀ ਨੰਬਰ ਛੇ, ਮਕਾਨ ਨੰਬਰ ਆ ਇਹ, ਸ਼ਿਮਲਾਪੁਰੀ ਲੁਧਿਆਣਾ। ਤੇ ਇਹ ਜਾਰੀ ਕਰਤਾ ਦੇ ਸਾਈਨ ਆ ਤੇ ਬਾਪੂ ਜੀ ਕੋਲੇ। ਤੇ ਬਾਪੂ ਜੀ ਹੁਣ ਇੱਥੇ ਇਕੱਲੇ ਹੀ ਰਹਿੰਦੇ। ਬਾਪੂ ਜੀ, ਤੁਹਾਡੀ ਧਰਮ ਪਤਨੀ ਚੱਲ ਵਸੇ ਮਾਤਾ ਜੀ?
ਮਾਤਾ ਜੀ ਚੱਲ ਗਈ, ਮੇਰਾ ਮੁੰਡਾ ਤੁਹਾਨੂੰ ਦੱਸਿਆ ਸੈਂਟਰ 'ਚ।
ਅੱਛਾ, ਉਹ ਸੈਂਟਰ 'ਚ ਆ, ਸੈਂਟਰ ਦੇ ਵਿੱਚ ਵੱਡੀ ਵੱਡੀ ਪੋਸਟ ਤੇ ਆ ਕਿਸੇ ਤੇ ਹੈ, ਪੁਲਿਸ ਦੇ ਵਿੱਚ ਆ।
ਆਹ ਪੁਲਿਸ ਦੇ ਵਿੱਚ। ਆਹ ਆਹ ਕਾਰਡ ਆ ਮੋਦੀ ਦਾ।
ਠੀਕ ਆ, ਮੋਦੀ ਦਾ ਕਾਰਡ ਆ। ਹਾਂ, ਤੇ ਬਾਪੂ ਮੁੰਡਾ ਫਿਰ ਤਨਖਾਹ ਤਨਖੂਹ ਭੇਜਦਾ ਕੋਈ?
ਹਾਂ। ਹੈਂ?
ਮੁੰਡਾ ਤਨਖਾਹ ਵਗੈਰਾ ਦਿੰਦਾ ਕੁਛ?
ਦਿੰਦਾ ਹੀ ਹੈ, ਤਾਂ ਹੀ ਤਾਂ ਗੁਜ਼ਾਰਾ ਚੱਲਦਾ।
ਹੂੰ,
ਨਹੀਂ ਦਿੰਦਾ ਤਾਂ ਹੀ ਗੁਜ਼ਾਰਾ ਚੱਲਦਾ।
ਠੀਕ ਆ ਬਾਪੂ, ਠੀਕ ਆ।
ਇਹ ਗੱਲ ਆ ਵੀਰੇ।
ਇਲਾਜ ਕਿੱਥੇ ਚੱਲਦਾ ਬਾਪੂ ਤੇਰਾ?
ਇਲਾਜ ਮੇਰਾ ਸ਼ਹਿਰ 'ਚ ਚੱਲਦਾ।
ਕਿਉਂਕਿ ਬਾਪੂ ਜਿਹੜਾ ਨਲਾਂ ਦਾ ਤੁਹਾਡੇ ਸਾਈਜ਼ ਹੋਇਆ ਪਿਆ ਏਡਾ ਵੱਡਾ, ਇਹਦਾ ਆਪਰੇਸ਼ਨ ਹੋਣ ਵਾਲਾ, ਅਸੀਂ ਆਪਰੇਸ਼ਨ ਕਰਾ ਦਿੰਨੇ ਆ, ਖਰਚਾ ਕੋਈ ਨਹੀਂ ਆਉਣਾ ਤੁਹਾਡਾ।
ਮੈਂ ਕਿਹਾ ਨਾ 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 ਕੁਛ ਨਹੀਂ ਕਰਨਾ।
ਕਿਉਂਕਿ ਇਹਦਾ ਨਾ ਬਾਪੂ ਫਟ ਜਾਣੇ ਆ ਫਿਰ ਇਹ ਨਲ।
ਮੈਂ ਜਿਹੜੀ ਗੱਲ ਕਰਦਾ ਕੁਛ ਨਹੀਂ ਹੁੰਦਾ, ਮੈਂ ਆਪ ਹੀ ਕਰਾਉਂਗਾ ਤੁਹਾਨੂੰ ਮੈਂ।
ਬਾਪੂ ਬਾਹਲੇ ਵੱਡੇ ਹੋ ਗਏ ਆ, ਦੇਖ ਤਾਂ ਸਹੀ।
ਮੈਂ ਜਿਹੜੀ ਗੱਲ ਕਰਦਾ ਮੈਂ ਆਪ ਹੀ ਕਰਾਉਂਗਾ ਵੀਰ, ਮੈਂ ਆਪ ਹੀ ਕਰੂੰਗਾ ਵੀਰ।
ਨਹੀਂ ਕਰਾ ਤਾਂ ਤੂੰ ਆਪ ਨਹੀਂ ਕਰਾ ਤਾਂ ਤੁਸੀਂ ਆਪੇ ਹੀ ਲਿਓ, ਅਸੀਂ ਨਹੀਂ ਕੁਛ ਕਹਿੰਦੇ, ਤੁਸੀਂ ਕਰਾ ਲਿਓ, ਅਸੀਂ ਤੁਹਾਨੂੰ ਹਸਪਤਾਲ ਲੈ ਚੱਲਦੇ ਆ।
ਮੈਂ ਜਿਹੜੀ ਗੱਲ ਮੈਂ ਜਿਹੜੀ ਗੱਲ ਕਰਦਾ ਮੈਂ ਆਪ ਹੀ ਕਰਾਉਂਗਾ ਜੋ ਵੀ ਕਰਨਾ ਕਰਨਾ, ਠੀਕ ਹੈ ਨੀ? ਆਪ ਹੀ ਕਰੂੰਗਾ ਮੈਂ, ਮੇਰੇ ਬੰਦੇ ਹੈਗੇ ਨੇ।
ਕੀ ਨਾਂ ਜੀ ਬੰਦਿਆਂ ਦਾ ਤੁਹਾਡਿਆਂ ਦਾ?
ਹੈਂ?
ਕੀ ਨਾਂ ਬੰਦਿਆਂ ਦਾ? ਕੋਈ ਨੰਬਰ ਦੇ ਦਿਓ, ਅਸੀਂ ਬੰਦਿਆਂ ਨਾਲ ਗੱਲ ਕਰ ਲੈਂਦੇ ਤੁਹਾਡਿਆਂ ਨਾਲ।
ਮੈਂ ਤੁਹਾਨੂੰ ਦੱਸਿਆ ਉਹਨੇ ਕਿਸੇ ਕਿਸੇ ਨੂੰ ਨੰਬਰ ਨਹੀਂ ਦੇਣਾ।
ਕਾਹ ਤੋਂ ਬਾਪੂ, ਅਸੀਂ ਤਾਂ ਤੇਰੇ ਪੁੱਤ ਬਣ ਕੇ ਆਏ ਆ।
ਮੈਂ ਜਿਹੜੀ ਗੱਲ ਕਰਦਾ ਨਾ, ਬਸ ਬਸ ਤੁਸੀਂ ਦਿੱਤੇ ਬਹੁਤ ਆ।
ਜੇ ਪੈਸਿਆਂ ਦੀ ਲੋੜ ਆ ਹੋਰ ਲੈ ਲੈ ਪੈਸੇ। ਨਹੀਂ ਆ ਲੈ ਲੈ, ਹੋਰ ਲੈ ਲੈ ਬਾਪੂ ਪੈਸੇ।
ਮੈਂ ਬਸ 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 ਆਜ ਤੁਹਾਡੀ ਕਿਰਪਾ ਬੜੀ।
ਠੀਕ ਆ ਬਾਪੂ, ਅਸੀਂ ਤਾਂ ਇਹ ਕਹਿੰਦੇ ਸੀ ਬਾਪੂ ਚੱਲ ਤੇਰੀ ਮਦਦ ਹੋ ਜੂ, ਆਪਰੇਸ਼ਨ ਹੋ ਜਾਊਗਾ, ਤੁਰਦਾ ਫਿਰਦਾ ਹੋ ਜਾਏਗਾ।
ਮੈਂ ਕਿਹਾ ਨਹੀਂ ਵੀਰ, ਮੈਂ ਆਪ ਹੀ ਕਰਾਂਗਾ, ਮੇਰੇ ਬੰਦੇ ਹੈਗੇ ਨੇ, ਗਵਲੀਆ ਸਾਹਿਬ ਹੈਗੇ ਨੇ।
ਹਾਂ, ਗਾਵੜੀਆ ਸਾਹਿਬ ਨਾਲ ਗੱਲ ਕਰਾਂ ਮੈਂ?
ਲੈ ਮੈਂ ਗਾਵੜੀਆ
ਮੈਂ ਤੁਹਾਨੂੰ ਦੱਸਾਂ, ਮੈਂ ਆਪੇ ਕਰੂੰਗਾ, ਉਹਨੇ ਉਹਨੇ ਕੁਛ ਨਹੀਂ ਕਰਨਾ।
ਨਹੀਂ, ਮੈਂ ਗਾਵੜੀਆ ਸਾਹਿਬ ਨੂੰ ਫੋਨ ਲਾ ਲੈਣਾ, ਮੈਂ ਤੁਹਾਡੀ ਗੱਲ ਕਰਾਵਾਂ।
ਮੈਂ ਆਪੇ ਗੱਲ ਕਰੂੰਗਾ। ਮੈਂ ਤੁਹਾਨੂੰ ਦੱਸਾਂ, ਮੈਂ ਮੈਂ
ਤੁਹਾਡੇ ਕੋਲ ਫੋਨ ਹੈਗਾ ਤੁਹਾਡੇ ਕੋਲੇ?
ਮੇਰੇ ਕੋਲ ਫੋਨ ਨਹੀਂ ਹੈਗਾ।
ਫਿਰ ਮੈਂ ਆਪਦੇ ਫੋਨ ਤੋਂ ਗੱਲ ਕਰਾ ਦੇਵਾਂ?
ਨਾ ਨਾ, ਕੁਛ ਨਹੀਂ ਕਰਨਾ ਤੁਹਾਨੂੰ ਦੱਸਾਂ, ਮੈਂ ਮੈਂ ਆਪੇ ਕਰੂੰਗਾ ਵੀਰ, ਉਹਨੇ ਮੈਨੂੰ ਕਿਹਾ ਹੋਇਆ ਸਭ।
ਨਹੀਂ, ਜੇ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣ ਵੀ ਸਵਰਨ ਸਿੰਘ ਜਾ ਕੇ ਇਲਾਜ ਕਰਾ ਲਾ, ਫਿਰ ਚੱਲ ਵੜੋਗੇ?
ਹਾਂ,
ਜੇ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣ ਵੀ ਮੁੰਡਿਆਂ ਦੇ ਨਾਲ ਜਾ ਕੇ ਆਪਦਾ ਇਲਾਜ ਕਰਾ ਲਾ।
ਮੈਂ ਕਿਸੇ ਕੋਲ ਨਹੀਂ ਜਾਣਾ ਵੀਰ, ਮੈਂ ਇੱਥੇ ਜਾਣਾ ਤੁਹਾਨੂੰ। ਅੱਛਾ, ਮੈਂ ਇੱਥੇ ਰਹਿਣਾ ਵੀਰ, ਬੇਨਤੀ ਕਰਦਾ ਤੁਹਾਨੂੰ।
ਨਹੀਂ, ਕੋਈ ਨਾ ਬਾਪੂ, ਕੋਈ ਨਾ, ਤੂੰ ਸਾਡਾ ਪਿਓ ਆ, ਐ ਨਹੀਂ ਕੋਈ ਗੱਲ।
ਬਸ
ਅਸੀਂ ਤਾਂ ਤੇਰੀ ਮਦਦ ਵਾਸਤੇ ਆਏ, ਤੈਨੂੰ ਤੰਗ ਕਰਨ ਥੋੜੀ ਆਏ ਆ।
ਮੈਂ ਜਿਹੜੀ ਗੱਲ ਕਰਦਾ, ਮੈਂ ਬਿਮਾਰ ਹਾਂ ਨਾ, ਤੁਹਾਨੂੰ ਸਮਝ ਮੈਨੂੰ ਬਸ ਬਹੁਤੇ ਫਾਲਤੂ ਮੈਂ
ਤਾਂ ਹੀ ਬਾਪੂ ਤੇਰੀ ਮਦਦ ਲਈ ਆਇਆ। ਤੂੰ ਬਿਮਾਰ ਰਹਿਣਾ, ਕਿੰਨਾ ਔਖਾ ਰਹਿਣਾ ਮਾਂ।
ਮੈਂ ਆਪੇ ਕਰੂੰਗਾ। ਮੈਂ ਤੁਹਾਨੂੰ
ਦਸ ਕੁ ਦਿਨ ਤੈਨੂੰ ਹਸਪਤਾਲ ਦਾਖਲ ਕਰਾ ਦੇਣਾ, ਤੇਰਾ ਖਰਚਾ ਕੋਈ ਨਹੀਂ ਆਉਣਾ, ਪੈਸੇ ਅਸੀਂ ਦੇ ਦਾਂਗੇ।
ਮੈਂ ਕਿਤੇ ਨਹੀਂ ਮੈਂ ਕਿਤੇ ਨਹੀਂ ਜਾਣਾ ਵੀਰ, ਮੈਂ ਤੈਨੂੰ ਸਮਾਂ ਇੱਥੇ ਜਾਣਾ। ਅੱਛਾ, ਬੇਨਤੀ ਕਰਦਾ ਤੁਹਾਨੂੰ ਮੈਂ
ਨਹੀਂ, ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਜਾ ਕਮਰੇ ਨੂੰ, ਕਮਰੇ ਤੇਰੇ 'ਚ ਕੋਈ ਨਹੀਂ ਵੜੂਗਾ।
ਮੈਂ ਜਿਹੜੀ ਕਿਸੇ ਨੂੰ ਬੇਨਤੀ ਕਰਦਾ ਵੀ ਮੈਂ ਕਿਸੇ ਨਹੀਂ ਜਾਣਾ। ਮੈਨੂੰ ਕਿ
ਆਹ ਬਾਬਾ ਜੀ ਖੜੇ ਨੇ, ਕਮਰੇ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਤੁਹਾਡੇ ਕਮਰੇ 'ਚ ਨਹੀਂ ਕੋਈ ਵੜੂਗਾ।
ਕੋਈ ਨਹੀਂ ਆਉਂਦਾ ਕਮਰੇ 'ਚ।
ਮੈਂ ਬੇਨਤੀ ਕਰਦਾ, ਮੈਂ ਕੁਛ ਨਹੀਂ ਕਰਨਾ ਤੁਸੀਂ, ਮੈਂ ਕੁਛ ਨਹੀਂ ਕਰਨਾ ਵੀਰ, ਮੈਂ ਤੁਹਾਨੂੰ ਮੈਂ
ਇਲਾਜ ਕਰਾ ਲਾ ਬਾਪੂ,
ਬਾਪੂ ਬਜ਼ੁਰਗ ਹੋ ਗਿਆ ਸਰੀਰ ਨਾ, ਫਿਰ ਔਖਾ ਹੋਊਗਾ ਜੇ ਉਹ ਤੇ ਜ਼ਖਮ ਹੋ ਗਏ।
ਉਹ ਵੀਰ, ਮੈਂ ਜਾਂ ਤੁਹਾਨੂੰ ਬੇਨਤੀ ਕਰੀ ਜਾਂਦਾ, ਮੈਂ ਕੁਛ ਨਹੀਂ ਕਰਨਾ ਮੇਰੇ
ਕੋਈ ਨਾ ਬਾਪੂ ਬਣ ਕੇ ਆਖੇ ਲੱਗ ਜਾ ਸਾਡੇ, ਅਸੀਂ ਤੇਰੇ ਪੁੱਤ ਆ, ਅਸੀਂ ਆਪਦਾ ਪਿਓ ਸਮਝ ਕੇ ਤੈਨੂੰ ਲੈਣ ਆਏ ਆ।
ਆ, ਤੁਸੀਂ ਕਿਰਪਾ ਕਰੋ ਬਸ। ਮੈਂ ਜਾਣਾ ਜਾਣਾ ਨਹੀਂ ਕਿਤੇ ਨਹੀਂ।
ਨਹੀਂ ਬਾਪੂ ਬਣ ਕੇ, ਮੇਰਾ ਬਾਪੂ ਨਹੀਂ ਤੂੰ, ਸਾਡੇ ਆਖੇ ਲੱਗ ਜਾ ਬਾਪੂ।
ਮੈਂ ਜਿਹੜੀ ਗੱਲ ਕਰਦਾ, ਮੈਂ ਜਾਣਾ ਕਿਤੇ ਨਹੀਂ ਹੈਗਾ ਵੀਰ।
ਨਹੀਂ ਤੂੰ ਨਾ ਜਾਈ ਬਾਪੂ, ਅਸੀਂ ਲੈ ਚੱਲਾਂਗੇ ਤੈਨੂੰ,
ਮੈਂ ਜਿਹੜੀ ਗੱਲ ਕਰਦਾ, ਮੈਂ ਵੀ ਕਿਤੇ ਨਹੀਂ ਜਾਣਾ ਮੈਨੂੰ।
ਅਸੀਂ ਤੈਨੂੰ ਫੜ ਕੇ ਗੱਡੀ 'ਚ ਬਿਠਾ ਲੈਂਦੇ ਆ ਬਾਪੂ ਚੱਕ ਕੇ।
ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਕਿਤੇ ਨਹੀਂ ਜਾਣਾ ਵੀਰ।
ਨਹੀਂ ਤੂੰ ਨਾ ਜਾਈ ਬਾਪੂ, ਤੈਨੂੰ ਛੱਡ ਜਾਂਗੇ ਅਸੀਂ ਦੋ ਤਿੰਨ ਦਿਨਾਂ ਬਾਅਦ
ਇਲਾਜ ਕਰਾ ਕੇ ਕੱਲ ਨੂੰ ਆ ਜੀ, ਕੱਲ ਨੂੰ ਆ
ਨਾ
ਵਾਪਸ।
ਜੀ।
ਨਾ, ਕੁਛ ਨਹੀਂ ਜਾਣਾ, ਮੈਂ ਕਿਤੇ ਨਹੀਂ ਜਾਣਾ।
ਨਾ ਬਾਪੂ ਐ ਨਾ ਕਰ ਯਾਰ, ਬਾਪੂ ਨਹੀਂ ਸਾਡਾ, ਬਾਪੂ ਨਹੀਂ ਮੇਰਾ, ਮੇਰਾ ਬਾਪੂ ਨਹੀਂ, ਆਖੇ ਲੱਗ ਜਾ।
ਫਿਰ ਉਹੀ ਗੱਲ, ਮੈਂ ਤੁਹਾਨੂੰ ਮੈਨੂੰ ਤੰਗ ਨਾ ਕਰੋ। ਮੈਂ ਜਿਹੜੀ ਗੱਲ ਕਰਦਾ, ਮੈਨੂੰ ਤੰਗ ਨਾ ਕਰੋ ਤੁਸੀਂ।
ਨਹੀਂ ਬਾਪੂ ਤੰਗ ਨਹੀਂ ਕਰਦੇ।
ਹੋਰ ਕੀ ਕਰਦੇ ਤੁਸੀਂ?
ਉਹ ਦੇਖ ਤੁਸੀਂ ਤਾਂ ਸਹੀ ਕਿੱਡੇ ਵੱਡੇ ਵੱਡੇ ਸਾਈਜ਼ ਹੋ ਗਏ ਉਹਨਾਂ ਦੇ।
ਮੈਂ ਮੈਂ ਆਪ ਹੀ ਕਰਾਉਂਗਾ। ਮੈਂ ਤੁਹਾਨੂੰ ਮੈਂ ਮੇਰੇ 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 ਬੰਦੇ ਮੈਂ ਮੈਂ ਫਿਰ ਮੈਂ ਕਿਤੇ ਨਹੀਂ ਜਾਣਾ ਵੀਰ।
ਬਾਪੂ ਬਣ ਕੇ, ਬਾਪੂ ਬਣ ਕੇ, ਮੇਰਾ ਪਿਓ ਬਣ ਕੇ ਆਖੇ ਲੱਗ ਜਾ ਮੇਰਾ ਪਿਓ।
ਮੈਂ ਮੈਂ
ਤੈਨੂੰ ਇੱਥੇ ਹਸਪਤਾਲ ਦਾਖਲ ਕਰਾਉਣਾ, ਹੋਰ ਕੁਝ ਨਹੀਂ ਕਰਾਉਣਾ ਸੀ।
ਮੈਂ ਕਿਹਾ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ।
ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਚੱਲ ਕਮਰੇ ਨੂੰ।
ਨਾ ਨਾ, ਕਿਤੇ ਨਹੀਂ ਜਾਣਾ ਮੈਂ ਤੁਹਾਨੂੰ।
ਚੱਲ ਮੇਰਾ ਪਿਓ, ਚੱਲ ਮੇਰਾ ਪਿਓ, ਮੇਰਾ ਪਿਓ ਨਹੀਂਗਾ।
ਮੈਂ ਜਿਹੜੀ ਗੱਲ ਕਰਦਾ, ਤੁਹਾਨੂੰ ਬੇਨਤੀ ਕਰਦਾ, ਮੈਂ ਕਿਤੇ ਨਹੀਂ ਜਾਣਾ ਵੀਰ।
ਜਿਹੜੀ ਦਰਦ ਦੀ ਦਵਾਈ ਲੈਣਾ ਨਾ ਨਾ ਉਹ ਦਰਦ ਦੀ ਦਵਾਈ ਦੇਣਗੇ।
ਵੀਰ, ਮੈਂ ਕਿਤੇ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ ਮੈਂ। ਅੱਛਾ,
ਤੈਨੂੰ ਗੋਲੀ ਦੇ ਦਾਂਗੇ ਦਰਦ ਵਾਲੀ, ਜਿਹੜੀ ਵੀ ਕਹੇਗਾ।
ਮੈਂ ਜਿਹੜੀ ਗੱਲ ਕਰਦਾ, ਮੈਂ ਕਿਤੇ ਨਹੀਂ ਜਾਣਾ ਮੈਂ ਤੁਹਾਨੂੰ। ਮੈਂ ਨਾ ਨਾ, ਕਿਤੇ ਨਹੀਂ ਜਾਣਾ ਮੈਂ।
ਨਹੀਂ ਬਾਪੂ ਬਣ ਕੇ ਆਖੇ ਲੱਗ ਜਾ ਸਾਡਾ, ਆਖੇ ਲੱਗ ਜਾ ਸਾਡੇ।
ਮੈਂ ਜਿਹੜੀ ਕਰਦਾ, ਮੈਂ ਕਿਤੇ ਜਾਣਾ, ਮੈਨੂੰ ਤੰਗ ਨਾ ਕਰੋ ਤੁਸੀਂ।
ਕਿੰਨੀ ਤਕਲੀਫ ਚ ਹੁੰਨਾ, ਰਾਤ ਨੂੰ ਚੀਕਾਂ ਮਾਰਦਾ ਬਾਪੂ।
ਮੈਂ ਤਕਲੀਫ ਹੈਗੀ ਹੈ, ਮੈਨੂੰ ਹੈਗੀ ਹੈ, ਮੈਂ ਆਪ ਹੀ ਇਲਾਜ ਕਰਾਉਂਗਾ, ਇਹਦਾ ਕਰਾਉਣਾ ਇਲਾਜ ਕਰਾ ਰਿਹਾ ਮੈਂ ਇਹਦਾ ਇਹਦਾ ਇਲਾਜ ਕਰਾ ਰਿਹਾ ਵੀਰ ਮੈਂ।
ਫਿਰ ਬਾਪੂ ਕਰਾ, ਚੱਲ ਬਾਪੂ ਬਣ ਕੇ ਆਖੇ ਲੱਗ ਜਾ, ਚੱਲ ਮੇਰੇ ਨਾਲ ਚੱਲ ਬਾਪੂ ਬਣ ਕੇ,
ਮੈਂ ਕਿਤੇ ਨਹੀਂ ਜਾਣਾ ਵੀਰ ਮੈਂ ਤੁਹਾਨੂੰ।
ਚਲ ਜਾ ਆਇਆ, ਜਾ ਆਇਆ, ਕੋਈ ਨਹੀਂ।
ਚੱਲ ਮੇਰਾ ਪਿਓ।
ਮੈਂ ਉਹੀ ਗੱਲ ਕਰਦਾ ਤੁਹਾਨੂੰ, ਮੈਂ ਕਿ ਮੈਂ ਮੈਂ ਵੀਰ ਕਿਤੇ ਨਹੀਂ ਜਾਣਾ ਤੁਹਾਨੂੰ ਸੁਣ।
ਸਵਰਨ ਸਿਆਂ, ਬਾਪੂ, ਅਸੀਂ ਤੇਰੇ ਪੁੱਤ ਬਣ ਕੇ ਆਏ ਆ, ਤੇਰੇ ਪੁੱਤ ਬਣ ਕੇ ਆਏ ਆ ਤੈਨੂੰ ਲੈਣ।
ਮੈਂ ਜਿਹੜੀ ਗੱਲ ਕਰਦਾ, ਮੈਂ ਕਿਤੇ ਨਹੀਂ ਜਾਣਾ ਵੀਰ ਇੱਥੇ।
ਬਾਪੂ ਨਹੀਂ ਮੇਰਾ, ਨਾ ਮੇਰਾ ਬਾਪੂ।
ਫੇਰ ਉਹੀ ਗੱਲ, ਮੈਂ ਤੁਹਾਨੂੰ ਦੱਸੀ ਜਾਣਾ ਵਾਰ ਵਾਰ ਵੀ ਮੈਂ ਕਿਤੇ ਨਹੀਂ ਜਾਣਾ।
ਦੇਖ ਬਾਪੂ ਬਣ, ਮੇਰੇ ਸਿਰ ਤੇ ਹੱਥ ਰੱਖ ਦੇ।
ਨਾ, ਮੈਂ ਤਾਂ ਮੈਂ ਮੈਂ ਕਿਤੇ ਨਹੀਂ ਜਾਣਾ।
ਚੱਲ ਸਿਰ ਤੇ ਹੱਥ ਰੱਖ ਦੇ।
ਸਿਰ ਰੱਖਦੇ, ਸਿਰ ਤੇ ਹੱਥ ਰੱਖਦੇ।
ਲੈ ਦੱਸ ਲੈ।
ਚੱਲ ਚੱਲ ਫਿਰ ਚੱਲੀ। ਹੁਣ ਦੇਖ ਲੈ, ਤੂੰ ਪੁੱਤ ਦੇ ਸਿਰ ਤੇ ਹੱਥ ਰੱਖਿਆ ਵਾ ਨਾ, ਪੁੱਤ ਨੂੰ ਆਸ਼ੀਰਵਾਦ ਦਿੱਤਾ ਨਾ, ਤੇ ਫਿਰ ਪੁੱਤ ਦਾ ਵੀ ਫਰਜ਼ ਬਣਦਾ ਵੀ ਆਪਦੇ ਪਿਓ ਦਾ ਇਲਾਜ
ਹਾਂ ਹਾਂ।
ਦੂਰ ਨਹੀਂ ਕਿਤੇ ਜਾਣਾ, ਲੁਧਿਆਣੇ 'ਚ ਹੀ
ਕਰਾਵੇ।
ਮੈਂ ਮੈਂ ਕਿਤੇ ਨਹੀਂ ਕਰਦਾ ਰਾਜਵੀਰ, ਮੈਂ ਤਾਂ ਮੈਂ ਤਾਂ
ਕਰਾਉਣਾ।
ਆਹ ਇੱਥੇ ਆਪਾਂ ਹਸਪਤਾਲ 'ਚ ਦਾਖਲ ਕਰਾ ਦੇਣਾ ਤੈਨੂੰ, ਉੱਥੇ ਤੇਰਾ ਆਪਰੇਸ਼ਨ ਹੋ ਜਾਣਾ।
ਫੇਰ ਉਹੀ ਗੱਲ, ਬਾਰ ਬਾਰ ਮੈਨੂੰ ਤੰਗ ਨਾ ਕਰੋ ਤੁਸੀਂ।
ਨਹੀਂ ਨਹੀਂ ਬਾਪੂ ਬਣ ਕੇ ਚਲੋ, ਚੱਕੋ ਬਾਪੂ ਨੂੰ ਕਾਕਾ, ਚੱਕੋ ਬਾਪੂ ਨੂੰ ਲੈ ਕੇ ਚੱਲੀਏ।
ਹਾਂ, ਲੈ ਐਵੇਂ ਚੱਕ ਦੋ। ਨਾ ਨਾ, ਕਿਤੇ ਜਾਣਾ।
ਨਾ ਬਾਪੂ ਚੱਲ ਚੱਲੀਏ।
ਹਟ, ਮੈਂ ਕਿਤੇ ਜਾਣਾ।
ਨਾ ਬਾਪੂ ਚਲੋ ਬਾਪੂ,
ਆਜੋ ਬਾਪੂ ਜੀ। ਮੈਂ ਕਿਹਾ ਕਿਤੇ ਜਾਣਾ।
ਆਜੋ ਜੀ, ਆਪ- ਆਪਾਂ ਹੁਣੇ ਮੁੜ ਆਉਣਾ।
ਉਹ ਹਟ। ਓਏ,
ਚਲੋ ਬਾਪੂ, ਉਹ ਚੱਲ ਬਾਪੂ,
ਮੁੜ ਆਉਣਾ।
ਤੰਗ ਨਾ ਕਰੋ ਮੈਨੂੰ ਹੈ।
ਚੱਲ ਬਾਪੂ ਮੇਰਾ,
ਉਹ ਦੋ ਮਿੰਟ, ਕੁਛ ਨਹੀਂ, ਕੁਛ ਨਹੀਂ ਕਹਿੰਦੇ ਤੈਨੂੰ।
ਉਹ ਤੁਸੀਂ ਤੰਗ ਨਾ ਕਰੋ,
ਓਏ ਦਸਾਂ ਮਿੰਟਾਂ 'ਚ ਆ ਜਾਣਾ,
ਚੱਲ ਬਾਪੂ,
ਦਸਾਂ ਮਿੰਟਾਂ ਚ ਆ ਜਾਣਾ।
ਦਸਾਂ ਮਿੰਟਾਂ 'ਚ ਦਵਾਈ ਲੈ ਕੇ ਨਾ ਦਰਦ ਦੀ ਆ ਜਾਣਾ ਬਾਪੂ।
ਦਵਾਈ ਲੈ ਕੇ ਆ ਜਾਣਾ।
ਗੱਲ ਆ ਕਿਹੜੀ ਯਾਰ?
ਤੰਗ ਤੰਗ ਨਾ ਕਰੋ ਮੈਨੂੰ।
ਚਲੋ ਮੇਰਾ ਪਿਓ,
ਉਹ ਬਾਪੂ ਆਵੇ, ਮੈਂ ਤੇਰੇ ਨਾਲ ਹੀ ਚੱਲਿਆ। ਮੈਂ ਹੀ ਤੈਨੂੰ ਨਾਲੇ ਤੈਨੂੰ ਚਾਹ ਪੀ।
ਮੈਂ ਮੈਂ ਕਹਿੰਦਾ ਤੰਗ ਨਾ ਹਟੋ।
ਉਹ ਕੁਛ ਨਹੀਂ ਆਂਦੇ ਤੈਨੂੰ, ਕੁਛ ਨਹੀਂ ਆਂਦੇ, ਕੁਛ
ਚਲੋ ਬਾਪੂ ਜੀ ਚਲੋ,
ਮੈਂ ਪਗ ਪਗ ਮੈਂ
ਨਹੀਂ ਆਂਦੇ ਤੈਨੂੰ।
ਸਾਡਾ ਪਿਓ ਆ ਤੂੰ ਬਾਪੂ, ਸਾਡਾ ਬਾਪੂ ਆ।
ਹਾਂ, ਆਵੇ ਇੱਥੇ ਬਹਿ ਜਾ ਟੌਰ ਨਾਲ।
ਔਰ ਉੱਥੇ ਬੈਠ ਜਾ, ਆਪਾਂ ਹਸਪਤਾਲੋਂ
ਉਹ ਮੈਂ ਨਹੀਂ ਜਾਣਾ।
ਉਹ ਕੁਛ ਨਹੀਂ, ਉਹ ਕਿਤੇ ਕਿਤੇ ਨਹੀਂ, ਕੁਛ ਨਹੀਂ ਆਂਦਾ।
ਮੁੜ ਆਉਣਾ। ਚੱਲ ਨਾ ਮੇਰਾ ਪਿਓ,
ਮੈਂ ਮੈਂ ਮਰ ਜੂਗਾ।
ਉਹ ਨਹੀਂ ਮਰਦਾ ਤੂੰ।
ਮੈਂ ਮੈਂ ਨਹੀਂ ਜਾਣਾ।
ਓਏ ਮੇਰੇ ਪਿਓ ਨੂੰ ਚੱਕੋ ਬਈ, ਚੱਕੋ ਚੱਕੋ ਬਈ।
ਉਹ ਕੁਛ ਨਹੀਂ ਹੁੰਦਾ। ਆਵੇ, ਮੈਂ ਵੀ ਚੱਲਿਆ ਨਾਲ ਤੇਰੇ, ਇੱਥੇ ਬੈਠੋ
ਉਹ ਹਟ ਜਾ। ਹਟ।
ਆ, ਨਾਲ ਚੱਲਿਆ ਤੇਰੇ ਮੈਂ।
ਮੈਂ ਓਏ, ਉਹ ਮੇਰਾ ਕਮਰਾ ਖਾਲੀ ਪਿਆ।
ਉਹ ਕਮ
ਨਹੀਂ, ਲੋਕ ਲਾ ਦਿੰਦੇ ਆ।
ਕੋਈ ਨੀ, ਜਿੰਦਾ ਲਾ ਦਿੰਦੇ ਆ।
ਉਹ ਜਿੰਦਾ ਲਾ ਦਿੰਦੇ ਆ, ਜਿੰਦਾ।
ਜਿੰਦਾ ਲਾ ਦਿੰਦੇ, ਜਿੰਦਾ ਲਾ ਦਿੰਦੇ,
ਜਿੰਦਾ ਲਾ ਦਿੰਦੇ ਆ।
ਮੈਂ ਕਿੱਥੇ ਜਾਣਾ?
ਉਹ ਜਿੰਦਾ ਲਾ ਦਿੰਦੇ ਆ, ਜਿੰਦਾ।
ਖੜ ਜਾ।
ਤੰਗ ਨਾ ਕਰੋ।
ਜਿੰਦਾ ਲਾਉਂਦੇ ਆ।
ਜਿੰਦਾ ਲਾ ਦਿੰਦੇ, ਜਿੰਦਾ ਲਾ ਦਿੰਦੇ।
ਹਟ। ਮੈਂ ਕਹਿੰਦਾ ਹਾਂ, ਤੰਗ ਕਰੀ ਜਾਂਦਾ ਮੈਨੂੰ।
ਬਹਿ ਸਤਨਾਮ, ਇੱਥੇ ਬਹਿ,
ਅਰੇ ਲਾਉਣਾ ਡਾਲਾ।
ਉਹ ਤੰਗ ਨਾ ਕਰੋ।
ਨਹੀਂ ਰੁਕ ਜਾ ਕੋਈ।
ਆ ਲੈ ਯਾਦ ਕਰੋ। ਮੈਂ ਮੈਂ ਤੰਗ ਨਾ ਕਰੋ। ਉਹ ਹਟ ਜਾ। ਮੈਂ ਕਹਿੰਦਾ ਮੈਨੂੰ ਤੰਗ ਨਾ ਕਰੋ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਸਵਰਨ ਸਿੰਘ ਜੀ ਦੀਆਂ ਤੁਸੀਂ ਨਲਾਂ ਦੇਖੋ, ਟੈਸਟੀਕਲ ਦੇਖੋ ਕਿੱਡੇ ਵੱਡੇ ਵੱਡੇ ਹੋ ਗਏ ਨੇ, ਸਿਰ ਦੇ ਸਾਈਜ਼ ਤੋਂ ਵੀ ਵੱਡੇ ਟੈਸਟੀਕਲ ਹੋ ਗਏ ਨੇ।
ਤੰਗ ਨਾ ਕਰੋ ਮੈਨੂੰ। ਮੈਂ ਤੰਗ ਨਾ ਕਰੋ, ਮੈਂ ਮਰ ਜੂਗਾ ਤੁਹਾਨੂੰ ਦੱਸਾਂ ਮੈਂ। ਮੈਂ ਤੁਹਾਨੂੰ ਕਹੀ ਮੈਂ ਮਰ ਜੂਗਾ।
ਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਹੁਣ ਕੋਈ ਨਹੀਂ ਰਿਹਾ।
ਮੈਂ ਤੰਗ ਨਾ ਕਰੋ। ਅਰੇ ਤੁਸੀਂ ਨਾ ਕਰੋ ਮੈਨੂੰ ਕੁਛ।
ਧਰਮ ਪਤਨੀ ਸੀ, ਉਹ ਵੀ ਪੂਰੀ ਹੋ ਗਈ। ਦੋਨੋਂ ਮੀਆਂ ਬੀਵੀ ਹੋਈ ਇੱਥੇ ਰਹਿੰਦੇ ਸੀ।
ਉਹ ਤੰਗ ਨਾ ਕਰੋ ਮੈਨੂੰ, ਮੈਂ ਕਹਿੰਦਾ
ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ ਇਹਨਾਂ ਨੂੰ ਸਿਰ ਤੇ ਛੱਤ ਮਿਲੀ ਹੋਈ ਆ। ਧੰਨਵਾਦ ਹੈ ਕਮੇਟੀ ਦਾ ਜਾਂ ਇੱਥੋਂ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਸ ਬਜ਼ੁਰਗ ਨੂੰ ਘੱਟੋ ਘੱਟ ਇੱਥੇ ਆਸਰਾ ਦਿੱਤਾ ਹੋਇਆ ਵਾ।
ਮੈਂ ਮੈਂ ਤੰਗ ਨਾ ਕਰੋ। ਕਿਉਂ ਤੰਗ ਨਾ ਕਰੋ ਮੈਨੂੰ ਤੁਸੀਂ?
ਗੁਰੂ ਦੇ ਘਰ ਦੇ ਵਿੱਚ ਬਾਪੂ ਜੀ ਰਹਿ ਰਹੇ ਨੇ। ਬਾਪੂ ਜੀ ਦਾ ਪਿੱਛੇ ਪਰਿਵਾਰ ਦੇ ਵਿੱਚ ਕੌਣ ਆ, ਉਹਨਾਂ ਦੇ ਫੋਨ ਨੰਬਰ ਜਾਂ ਕੋਈ ਬਾਪੂ ਦਾ ਧੀ ਪੁੱਤ, ਕੁਛ ਨਹੀਂ ਪਤਾ ਇੱਥੇ ਕਿਸੇ ਨੂੰ ਵੀ, ਕਿਉਂਕਿ ਬਾਪੂ ਤੇ ਬਾਪੂ ਦੀ ਧਰਮ ਪਤਨੀ ਰਹਿੰਦੇ ਸੀ ਇੱਥੇ, ਤੇ ਮਾਤਾ ਦੀ ਡੈਥ ਤੋਂ ਬਾਅਦ ਹੁਣ ਬਾਪੂ ਇਕੱਲੇ ਹੀ ਰਹਿੰਦੇ।
ਮੈਂ ਕਿਹਾ ਤੰਗ ਨਾ ਕਰੋ ਮੈਨੂੰ।
ਬਾਪੂ ਥੋੜੇ ਜਿਹੇ ਜਿਵੇਂ ਕਹਿ ਦਈਏ ਬੈੜੇ ਸੁਭਾਅ ਦੇ ਨੇ, ਕਿਸੇ ਨੂੰ ਬਾਹਲਾ ਬੁਲਾਉਂਦੇ ਨਹੀਂ, ਨਾ ਕਿਸੇ ਨੂੰ ਆਪਦੇ ਕਮਰੇ 'ਚ ਵੜਨ ਦਿੰਦੇ ਆ।
ਮਾਫੀ ਮੰਗੋ। ਮੈਂ ਮਰ ਜੂਗਾ ਤੁਹਾਨੂੰ ਦੱਸਾਂ ਮੈਂ। ਹਾਂ ਬਾਬਾ, ਹੱਥ
ਤੇ ਨਾ ਹੀ ਆਪਣਾ ਕੋਈ ਪ੍ਰੋਪਰ ਇਲਾਜ ਕਰਾ ਰਹੇ ਨੇ। ਤੇ ਸਾਨੂੰ ਜਸਵੀਰ ਵੀਰੇ ਉਹਨਾਂ ਨੇ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀਰੇ ਉਹਨਾਂ ਨੇ। ਤੇ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇੱਥੇ ਪਹੁੰਚੇ ਸੀ। ਇੱਥੇ ਬਾਬਾ ਜੀ ਹੁਣੀ ਵੀ ਸਾਨੂੰ ਮਿਲੇ, ਗੁਰੂ ਘਰ ਦੇ ਵਿੱਚ ਸੇਵਾਦਾਰ ਨੇ ਬਾਬਾ ਜੀ ਹੁਣੀ ਇੱਥੇ। ਤੇ ਇਹਨਾਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਬਾਪੂ ਜੀ ਬਹੁਤ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਨੇ ਵੀ, ਪਰ ਇਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਅੱਗੇ ਪਿੱਛੇ ਕੋਈ ਆਉਣ ਵਾਲਾ ਹੈ ਨਹੀਂ, ਇਹਨੂੰ ਦੇਖਣ ਵਾਲਾ ਹੁਣ ਕੋਈ ਨਹੀਂ। ਬਜ਼ੁਰਗ ਹੋ ਗਿਆ ਕਰਕੇ ਇਕੱਲਾ ਤੁਰ ਵੀ ਬਹੁਤ ਔਖਾ ਹੋ ਕੇ ਤੁਰਦਾ ਮੁਸ਼ਕਲ ਨਾਲ ਹੀ, ਵੀ ਅੰਦਰ ਹੀ ਪਿਆ ਰਹਿੰਦਾ। ਪ੍ਰਸ਼ਾਦਾ ਪਾਣੀ ਸਾਰੇ ਇਹ ਦੇ ਦਿੰਦੇ ਨੇ, ਗੁਰੂ ਘਰ ਤੋਂ ਲੰਗਰ ਪ੍ਰਸ਼ਾਦਾ ਆ ਜਾਂਦਾ ਤੇ ਛਕ ਲੈਂਦੇ ਨੇ। ਤੇ ਬਾਕੀ ਜਸਵੀਰ ਸਿੰਘ ਜੀ, ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ?
ਇਹ ਨਾ ਅਹ ਮੈਂ ਇੱਥੋਂ ਦੀ ਲੰਘ ਰਿਹਾ ਸੀ ਤੇ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਜ਼ੋਰ ਜ਼ੋਰ।
ਅੱਛਾ ਜੀ।
ਮੈਂ ਕਿਹਾ ਵੀ ਇਹ ਤਾਂ ਕੋਈ ਜਾਨਵਰ ਹੋਊਗਾ ਜਾਂ ਕੋਈ ਹੋਰ ਗੱਲ। ਦੇਖਿਆ ਤੇ ਬਾਪੂ ਜੀ ਇਹ ਚੀਜ਼ ਨੂੰ ਫੜ ਕੇ ਨਾ ਵੀ ਨੱਪ ਨੱਪ ਰਹੇ ਸੀ ਵੀ ਦਰਦ ਹੋ ਰਿਹਾ ਜ਼ਿਆਦਾ। ਫਿਰ ਮੈਂ ਦਵਾਈ ਲਿਆ ਕੇ ਦਿੱਤੀ, ਉਹ ਤੁਹਾਨੂੰ ਮੈਂ ਵੀਡੀਓ ਪਾਈ ਸੀ।
ਜੀ।
ਤੇ ਉਦੋਂ ਬਾਅਦ ਫਿਰ ਮੈਂ ਸੰਪਰਕ ਕਰਿਆ, ਮੈਂ ਕਿਹਾ ਵੀ ਲੋੜ ਅੱਗੇ ਤੇ ਬਾਪੂ ਚੱਲ ਆਪ ਚੱਲ ਫਿਰ ਚੱਲ ਚੱਲ- ਚਲੇ ਜਾਂਦੇ ਸੀ ਲੰਗਰ 'ਚ, ਉੱਥੋਂ ਪ੍ਰਸ਼ਾਦਾ ਛਕ ਕੇ ਆਉਂਦੇ ਸੀ, ਚਾਹ ਪੀ ਆਉਂਦੇ ਸੀ, ਬਾਬਾ ਜੀ ਹੋਰਾਂ ਕੋਲੇ ਚਲੇ ਜਾਂਦੇ ਸੀ।
ਹੁਣ ਤਾਂ ਅੰਦਰ ਹੀ ਕਰੀ ਜਾਂਦਾ, ਗੰਦ ਵੀ ਅੰਦਰ ਹੀ ਕਰੀ ਜਾਂਦੇ ਸਾਰੇ।
ਹੁਣ ਲੈਟਰਿੰਗ ਵਗੈਰਾ ਵੀ ਅੰਦਰ
ਲੈਟਰਿਨ ਵੀ ਅੰਦਰ ਹੀ,
ਹਾਂ,
ਕਰਦੇ, ਦੋ ਤਿੰਨ ਵਾਰੀ ਮੈਂ ਕਛਹਿਰਾ ਪਾ ਕੇ ਗਿਆ, ਉਹ ਵੀ ਲਾਹ ਦਿੰਦੇ, ਫਿਰ ਦਰਦ ਹੁੰਦੀ ਹੈ ਨਹੀਂ ਤੇ ਫਿਰ
ਕਛਹਿਰਾ ਪੈਂਦਾ ਹੀ ਨਹੀਂ। ਹਾਂ, ਦਰਦ ਹੁੰਦਾ ਨਾ,
ਆ
ਦਰਦ ਦੀ ਦਵਾਈ
ਪੈਰ ਵੀ ਲੈਟਰਿਨ ਨਾਲ
ਪੈਰ ਵੀ ਦੇਖ ਲਓ ਲਿਬੜੇ
ਲਿਆ ਕੇ ਦੇ ਦੇਈਦੀ
ਲਿਬੜੇ ਪਏ ਨੇ,
ਪਏ ਨੇ, ਗੰਦ 'ਚ ਹੀ ਲਿਬੜੇ ਪਏ
ਹੈ ਜੀ।
ਲੈਟਰਿਨ ਨਾਲ ਲਿਬੜੇ ਪਏ ਨੇ।
ਨੇ ਅੰਦਰ, ਗੰਦਗੀ 'ਚ ਰਹਿ ਰਿਹਾ ਅੰਦਰ, ਅੰਦਰ ਵੜਨ ਨਹੀਂ ਦਿੰਦਾ ਕਿਸੇ ਨੂੰ।
ਤੇ ਬਾਕੀ ਜਦੋਂ ਮੈਂ ਫੋਨ
ਹੂੰ
ਅੜਬ ਹੈ।
ਕਰਿਆ ਤੁਸੀਂ ਦੁਬਈ ਗਏ ਹੋਏ ਸੀ ਵੀਰ ਜੀ ਆਂਦੇ, ਜਿੱਦਣ ਵੀਰ ਜੀ ਆ ਗਏ ਜਦੇ ਭੇਜ ਦਿਆਂਗੇ, ਫਿਰ ਤੁਸੀਂ ਆ ਗਏ।
ਜੀ ਜੀ ਬਾਈ, ਨਹੀਂ ਚਲੋ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੇ ਹੋਰ ਕੋਈ ਜਾਣਕਾਰੀ ਬਾਬਾ ਜੀ ਇਹਨਾਂ ਬਾਰੇ?
ਧੰਨਵਾਦ ਜੀ।
ਕੁਛ ਨਹੀਂ, ਆਪਾਂ ਨੂੰ ਇੰਨਾ ਹੀ ਪਤਾ ਬਸ,
ਨਹੀਂ, ਬਸ ਇਹ- ਅਸੀਂ ਤਾਂ ਜਿਵੇਂ ਦਾ ਇਸ ਤਰ੍ਹਾਂ ਹੀ ਦੇਖ ਰਹੇ ਹਾਂ ਜੀ।
ਐਂ ਹੀ ਰਹਿੰਦਾ।
ਹਾਂਜੀ ਹਾਂ, ਕੋਈ ਨਹੀਂ ਦੇਖਿਆ ਇਹਨਾਂ ਕੋਲ ਆਉਂਦੇ, ਕੋਈ ਸੇਵਾਦਾਰ ਕੋਈ ਆ ਗਿਆ, ਬ੍ਰੈਡ ਦੇ ਗਿਆ ਜਾਂ ਕੋਈ ਹੋਰ ਚੀਜ਼ ਦੇ ਗਿਆ।
ਧੀਆਂ ਹੀ ਪੁੱਤ ਇਹਨਾਂ ਦਾ ਜਾਂ ਕੋਈ ਪਰਿਵਾਰ ਕੋਈ ਨਹੀਂ ਦੇਖਿਆ, ਉਹ ਰਹੀ ਜਾਂਦੇ ਨੇ ਬਸ ਇਦਾਂ ਹੀ।
ਸੇਵਾਦਾਰ ਹੀ ਹੈ ਜਿਹੜਾ ਕੋਈ ਆ ਜਾਂਦਾ।
ਹਾਂਜੀ,
ਘੁੰਮਦਾ ਫਿਰਦਾ ਮੈਂ ਸੇਵਾਦਾਰ ਹੀ ਆ ਕੇ ਪਾਣੀ ਦੇ ਗਿਆ ਕੋਈ ਦੇ ਇੱਥੇ ਦੋ ਚਾਰ ਵਾਰ ਮੈਂ ਵੀ ਦੇ ਆਇਆ ਪਾਣੀ ਪੂਣੀ ਇੱਥੇ ਦੇ ਗਿਆ।
ਕੋਈ ਰਿਸ਼ਤੇਦਾਰ ਕੋਈ ਕਦੇ ਨਹੀਂ ਦੇਖ? ਅੱਛਾ, ਕੋਈ ਰਿਸ਼ਤੇਦਾਰ ਨਹੀਂ ਕਦੇ ਦੇਖਿਆ
ਫਿਰ ਮੇਰਾ ਥਰਮੋਸ਼ ਭਰ ਦਿਓ, ਥਰਮੋਸ਼ ਭਰ ਦੇਈਦਾ ਪਾਣੀ ਦਾ।
ਨਹੀਂ, ਰਿਸ਼ਤੇਦਾਰ ਦਾ ਤਾਂ ਕੋਈ ਨਹੀਂ ਦੇਖਿਆ, ਮਾਤਾ ਦੇਖੀ ਸੀ ਇਹਦੀ ਬਸ।
ਇਹਦੀ ਘਰ ਵਾਲੀ ਸੀ ਜਿਹੜੀ।
ਹਾਂਜੀ,
ਉਹ ਮਾਤਾ
ਹੂੰ। ਤੇ ਹੁਣ ਇੱਕ
ਉਹ ਪੂਰੀ ਹੋ ਗਈ ਬਾਅਦ ਤੋਂ ਇਹਦਾ ਬੁਰਾ ਹਾਲ ਆ, ਉਹ ਮਾੜੀ ਮੋਟੀ ਕੇਅਰ ਕਰਦੀ ਸੀ ਇਹਦੀ।
ਉਹ ਕਿੰਨੇ ਕੁ ਟਾਈਮ ਤੋਂ ਪੂਰੇ ਹੋ ਗਏ ਜੀ ਪਤਾ?
ਉਹ ਹੋ ਗਏ ਮੇਰੇ ਖਿਆਲ ਤਿੰਨ ਚਾਰ ਸਾਲ ਤਾਂ ਹੋ ਹੀ ਗਏ ਮੈਨੂੰ ਲੱਗਦਾ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ, ਜ਼ਿਆਦਾ ਹੋ ਗਏ।
ਉਦੋਂ ਬਾਅਦ ਹੀ ਜ਼ਿਆਦਾ ਫਿਰ ਇਦਾਂ ਹੋ ਗਏ। ਤੇ ਹੁਣ ਬਾਪੂ ਪਤਾ ਨਹੀਂ ਇਹਨਾਂ ਦੇ ਦਿਮਾਗ ਦੀ ਕਾਢ ਆ ਇਹ ਜਾਂ ਵਾਕਿਆ ਹੀ ਇਹ ਗੱਲ ਸੱਚ ਆ। ਬਾਪੂ ਕਹਿੰਦਾ ਮੇਰਾ ਮੁੰਡਾ ਇੱਕ ਸੈਂਟਰ ਦੇ ਵਿੱਚ ਕੰਮ ਕਰਦਾ ਦਿੱਲੀ, ਮੋਦੀ ਆ, ਮੋਦੀ ਦੇ ਨਾਲ ਕੰਮ ਕਰਦਾ ਵਾ। ਤੇ ਇੱਕ ਬਾਪੂ ਦੱਸਦਾ ਵੀ ਮੈਂ ਅਕਾਲੀ ਦਲ ਦਾ ਮੈਂਬਰ ਆ। ਚਲੋ ਕਾਰਡ ਵੀ ਬਾਪੂ ਦੇ ਕੋਲੇ ਹੈਗਾ ਹਨਾ, ਸਵਰਨ ਸਿੰਘ ਸਾਨੂੰ ਬਖਤੌਰ ਸਿੰਘ ਬਾਪੂ ਦਾ ਨਾਮ ਆ, ਸ਼ਿਮਲਾਪੁਰੀ ਗਲੀ ਨੰਬਰ ਛੇ ਦਾ ਐਡਰੈਸ ਆ ਉਹਦੇ ਤੇ। ਤੇ ਜੇ ਕੋਈ ਭੈਣ ਭਰਾ ਪਛਾਣਦਾ ਵਾ ਬਾਪੂ ਜੀ ਨੂੰ ਤਾਂ ਪਲੀਜ਼ ਸਾਨੂੰ ਉਹ ਵੀ ਸੰਪਰਕ ਕਰਨ, ਕਿਉਂਕਿ ਬਾਪੂ ਜੀ ਬਾਰੇ ਕੁਝ ਪਤਾ ਲੱਗ ਜਾਊਗਾ।
ਉਹ ਦਵਾਈ ਦਵਾ ਲਿਆਉਂਦੇ ਨੇ, ਦਵਾਈ ਦਵਾ ਕੇ ਲਿਆਉਂਦੇ ਨੇ, ਦਵਾਈ ਦਵਾ ਲਿਆਉਂਦੇ ਨੇ,
ਬਾਪੂ ਜੀ ਪੰਜਾਹ ਲਾ ਦਿਓ ਮਾੜੀ ਜੀ
ਦਵਾਈ ਦਵਾ ਕੇ ਲਿਆਉਂਦੇ ਨੇ।
ਇਹ ਬਾਪੂ ਨੂੰ ਐਂ ਹੀ ਬੰਨ ਕੇ ਰੱਖਣੀ ਹੈ ਜੀ, ਐਂ ਹੀ ਰੱਖਦੇ ਆ।
ਫੁੱਲ ਆ। ਬਾਪੂ ਜੀ ਦਾ ਫੇਸ ਤੁਸੀਂ ਧਿਆਨ ਨਾਲ ਦੇਖੋ ਜੀ ਪੂਰਾ ਹਨਾ। ਜੇ ਕੋਈ ਪਹਿਚਾਣਦਾ ਬਾਪੂ ਸਵਰਨ ਸਿੰਘ ਜੀ ਨੂੰ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ, ਹੇਠਾਂ ਨੰਬਰ ਦਿੱਤੇ ਹੋਏ ਆ। ਅੱਜ ਅਸੀਂ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਤੇ ਉੱਥੇ ਪਹੁੰਚੇ ਆ।
ਸਵੇਰੇ ਲਿਆਵਾਂਗੇ, ਸਵੇਰੇ। ਨਹੀਂ ਮਾਰਦੇ ਨਹੀਂ, ਸਵੇਰੇ ਲਿਆਵਾਂਗੇ।
ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆਲਮਗੀਰ ਸਾਹਿਬ ਦੇ ਵਿੱਚ, ਤੇ ਅਸੀਂ ਸਾਰੇ ਮੈਂਬਰ, ਛੋਟਾ ਬ੍ਰਦਰ ਵੀ ਮੇਰਾ ਇਕਵਿੰਦਰਜੀਤ ਆਇਆ ਹੋਇਆ ਸੀ ਨਾਲ।
ਨਹੀਂ ਨਹੀਂ ਮਾਰਦੇ ਨਹੀਂ।
ਬਾਪੂ ਜੀ ਦਾ ਕਮਰਾ ਵੀ ਤੁਹਾਨੂੰ ਦਿਖਾਉਨੇ ਆ ਅਸੀਂ।
ਕਮਰੇ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਬਾਪੂ ਜੀ ਅੰਦਰ ਹੀ ਟਾਇਲਟ ਵਾਸ਼ਰੂਮ ਕਰੀ ਜਾਂਦੇ ਆ, ਕਿਉਂਕਿ ਤੁਰ ਤਾਂ ਹੁੰਦਾ ਨਹੀਂ ਹੁਣ, ਤੇ ਇਦਾਂ ਹੀ।
ਪੈਰ ਪੂਰ ਨਾਲ ਲਿਬੜ ਜੇ ਜੀ।
ਨਹੀਂ ਨਹੀਂ ਕੋਈ ਨਾ, ਧਿਆਨ ਨਾਲ ਜੀ। ਤੇ ਇੱਥੇ ਹੀ ਦੇਖੋ ਹਨਾ, ਬਾਪੂ ਜੀ ਦਾ ਆਹੀ ਯਾਨੀ ਕਿ ਬਾਪੂ ਦੀ ਦੁਨੀਆ ਵਾ। ਟੀਵੀ ਰੱਖਿਆ, ਛੋਟਾ ਜਿਹਾ ਪੱਖਾ ਵਾ, ਆ ਡੱਬੇ ਡੁੱਬੇ ਮਠਿਆਈਆਂ ਦੇ ਕੋਈ ਦੇ ਜਾਂਦਾ, ਛਕ ਲੈਂਦੇ ਨੇ। ਆ ਕੋਈ ਲੀੜੇ ਕੱਪੜੇ ਪਏ ਨੇ ਬਾਪੂ ਜੀ ਦੇ ਹਨਾ, ਤੇ ਪਿਛਲੇ ਕਈ ਸਾਲਾਂ ਦੇ ਕੈਲੰਡਰ ਕੰਧਾਂ ਤੇ ਲੱਗੇ ਹੋਏ ਨੇ, ਤੇ ਆ ਬ੍ਰੈਡ ਪਏ ਆ, ਕੋਈ ਜਿਵੇਂ ਬ੍ਰੈਡ ਦੇ ਗਿਆ ਬਾਪੂ ਜੀ ਨੂੰ। ਤੇ ਇਹ ਬਾਪੂ ਜੀ ਦਾ ਚੌਂਕਾ ਚੁੱਲ੍ਹਾ ਵਾ ਇੰਨਾ ਕੁ, ਹੁਣ ਤਾਂ ਬਾਪੂ ਜੀ ਤੋਂ ਰੋਟੀ ਪਾਣੀ ਵੀ ਨਹੀਂ ਬਣਦਾ ਕੁਛ ਨਾ, ਪਹਿਲਾਂ ਤਾਂ ਚਲੋ ਬਣਾ ਲੈਂਦੇ ਹੋਣਗੇ ਬਾਪੂ ਜੀ ਇੱਥੇ ਪ੍ਰਸ਼ਾਦਾ ਪਾਣੀ। ਆ ਛੋਟਾ ਜਿਹਾ ਕੂਲਰ ਪਿਆ ਵਾ। ਤੇ ਇਹੀ ਬਾਪੂ ਜੀ ਦੀ ਜ਼ਿੰਦਗੀ ਆ, ਇਹੀ ਬਾਪੂ ਜੀ ਦਾ ਘਰ-ਬਾਰ ਆ, ਤੇ ਇਹੀ ਬਾਪੂ ਜੀ ਦਾ ਇਸ ਟਾਈਮ ਜੀਵਨ ਯਾਪਨ ਕਰਨ ਦਾ ਇੱਕ ਆਸਰਾ ਵਾ, ਜਿੱਥੇ ਬਾਪੂ ਜੀ ਹੁਣ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਆ। ਤੇ ਅਸੀਂ ਇੱਥੇ ਇੱਕ ਬੇਨਤੀ ਵੀ ਕਰਦੇ ਹਾਂ ਪ੍ਰਬੰਧਕਾਂ ਨੂੰ ਵੀ ਵੀ ਬਾਪੂ ਜੀ ਚਲੋ ਠੀਕ ਹੋ ਕੇ ਹੋਰ ਮਹੀਨੇ ਨੂੰ, ਡੇਢ ਮਹੀਨੇ ਨੂੰ ਵਾਪਸ ਆ ਜਾਣਗੇ, ਵੀ ਇਹਨਾਂ ਦਾ ਕਮਰਾ ਇਦਾਂ ਹੀ ਐਜ਼ it ਹੀ ਰੱਖਿਆ ਜਾਵੇ ਹਨਾ।
ਨਹੀਂ ਨਹੀਂ ਸਾਫ਼ ਕਰਾ ਦਾਂਗੇ, ਪਲਸਤਰ ਕਰਾ ਦਾਂਗੇ। ਕਮਰੇ 'ਚ ਵੜਨ ਨਹੀਂ ਸੀ ਦਿੰਦੇ ਕਿਸੇ ਨੂੰ, ਅਸੀਂ ਸਫਾਈ ਕਰਾ ਦਿੰਦੇ ਇਹਦੀ।
ਹਾਂਜੀ ਹਾਂਜੀ, ਬਸ ਥੋੜ੍ਹੀ ਸਫਾਈ ਕਰਾ ਕੇ ਇਦਾਂ ਹੀ ਰੱਖ ਦਿਓ ਹਨਾ।
ਕੋਈ ਨਾ ਮਿਸਤਰੀ ਲਾ ਕੇ ਸਫਾਈ ਕਰਾ ਦਾਂਗੇ ਜੀ ਅਸੀਂ।
ਇਹਨਾਂ ਦਾ ਅਸੀਂ ਗੇੜਾ ਗੂੜਾ ਕਢਾ ਦਾਂਗੇ, ਕਿਉਂਕਿ ਇਹ ਹੁੰਦਾ ਵੀ ਇਸ ਉਮਰ 'ਚ ਬੰਦੇ ਨੂੰ ਐ ਨਾ ਲੱਗੇ ਵੀ ਖਨੀ ਮੇਰਾ ਕਮਰਾ ਖਾਲੀ ਕਰਾਉਣ ਦੇ ਮਾਰਿਆ ਨਹੀਂ ਇਦਾਂ।
ਹਾਂਜੀ ਵੀਰ ਜੀ, ਅੰਦਰ ਆਉਣ ਨਹੀਂ ਸੀ ਦਿੰਦਾ ਕਿਸੇ ਨੂੰ ਵੀ।
ਅੱਛਾ, ਵੜਨ ਨਹੀਂ ਸੀ ਦਿੰਦੇ।
ਨਾ ਨਾ ਨਾ, ਵਾ ਇੱਟਾਂ ਵੱਟੇ ਲੈ ਕੇ ਪੈ ਜਾਂਦਾ ਸੀ ਜਾਂ ਡੰਡਾ ਲੈ ਕੇ ਪੈ ਜਾਂਦਾ ਸੀ ਅੱਗੋਂ, ਵੜਨ ਨਹੀਂ ਦਿੰਦਾ ਕਿਸੇ ਨੂੰ ਅੰਦਰ।
ਅੱਛਾ ਜੀ,
ਉਹਦਾ ਡਾਂਗ ਖਿੱਚ ਲੈਂਦਾ ਸੀ ਇੱਥੇ, ਬਰਛੀ ਮੇਰੇ ਉਧਰ ਮਗਰ ਮਾਰੀ ਚਲਾਵੇਂ।
ਅੱਛਾ,
ਇਹ ਮੈਂ ਤਾਂ ਚੱਲ ਚਲਿਆ ਜਾਣਾ ਬਾਪੂ ਬਾਪੂ ਕਰਕੇ ਜੀ
ਅਸੀਂ ਤਾਂ ਇੱਥੇ ਆ ਲੇਬਰ
ਹੂੰ
ਕਹਿ ਦਈਦਾ।
ਵਾਲੇ ਸਾਡੇ ਰਹਿੰਦੇ ਨੇ, ਇਹਨਾਂ ਨੂੰ ਕਹਿ ਦਈਦਾ ਵੀ ਪ੍ਰਸ਼ਾਦਾ ਤੁਸੀਂ ਆਪਣਾ ਲਿਆਂਦੇ ਹੋ, ਇਹਨਾਂ ਨੂੰ ਵੀ ਦੇ ਦਿਆ ਕਰੋ, ਉਹ ਪ੍ਰਸ਼ਾਦਾ ਦੇ ਦਿੰਦੇ ਨੇ।
ਹੂੰ ਹੂੰ। ਨਹੀਂ ਚਲੋ ਸ਼ੁਕਰੀਆ ਬਾਬਾ ਜੀ, ਤੁਸੀਂ ਹੈ ਨਾ ਸਾਡਾ ਸਾਥ ਵੀ ਦਿੱਤਾ। ਤੇ ਇੱਥੇ ਅਸੀਂ ਇੱਕ ਬੇਨਤੀ ਕਰਾਂਗੇ ਉਹਨਾਂ ਵੀਰਾਂ ਨੂੰ ਜਿਹੜੇ ਮਾੜੇ ਕਮੈਂਟ ਕਰਦੇ ਆ ਜਾਂ ਆਪਦੇ ਆਪ ਹੀ ਆਪਣੇ ਵੱਲੋਂ ਇੱਕ ਬਣਾ ਲੈਂਦੇ ਆ ਗੱਲ ਵੀ ਖਨੀ ਇੱਥੇ ਕੀ ਹੋ ਰਿਹਾ ਸੀ। ਇੱਦਾਂ ਦੇ ਹਾਲਾਤਾਂ ਦੇ ਵਿੱਚ ਜੇ ਕੋਈ ਹੈਗਾ, ਸਾਡਾ ਫਰਜ਼ ਬਣਦਾ ਅਸੀਂ ਮਦਦ ਕਰੀਏ। ਜੇ ਆਪਾਂ ਮਦਦ ਨਹੀਂ ਕਰ ਸਕਦੇ, ਮਾੜਾ ਚੰਗਾ ਨਾ ਬੋਲੀਏ, ਕਿਉਂਕਿ ਬਾਪੂ ਜੀ ਦੀ ਮਦਦ ਕਰਨ ਵਾਸਤੇ ਗੁਰਦੁਆਰਾ ਕਮੇਟੀ ਵੱਲੋਂ ਜਾਂ ਪ੍ਰਬੰਧਕਾਂ ਵੱਲੋਂ ਉਪਰਾਲੇ ਕੀਤੇ ਗਏ ਸਮੇਂ-ਸਮੇਂ ਤੇ, ਪਰ ਬਾਪੂ ਜੀ ਦੇ ਹਾਲਾਤ ਇੱਦਾਂ ਦੇ ਸੀ, ਬਾਪੂ ਦਾ ਸੁਭਾਅ ਇੰਨਾ ਭੈੜਾ ਸੀ। ਬਾਪੂ ਜਿਵੇਂ ਦੱਸਦੇ ਆ ਵੀ ਇੱਟਾਂ ਰੋੜੇ ਮਾਰਦੇ ਸੀ, ਇੱਥੇ ਸਮਾਨ ਇੱਟਾਂ ਰੋੜੇ ਰੱਖੇ ਹੋਏ ਬਾਪੂ ਨੇ ਅੰਦਰ ਵੀ ਹੈ ਨਾ, ਬਰਛੀ ਰੱਖੀ ਹੋਈ ਆ, ਤੇ ਫਿਰ ਜੇ ਕੋਈ ਆਉਂਦਾ ਸੀ ਤਾਂ ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ। ਚਲੋ ਹੁਣ ਅਸੀਂ ਤਾਂ ਜਿਵੇਂ ਆਦੀ ਹੋਏ ਹੋਏ ਆ, ਜਾਂ ਸਾਨੂੰ ਕਹਿ ਦਈਏ ਇਸ ਸਮੇਂ 'ਚ ਤਜਰਬਾ ਹੋ ਗਿਆ ਪਿਛਲੇ ਦਸ ਸਾਲਾਂ 'ਚ ਵੀ ਕਿੱਦਾਂ ਬਾਪੂ ਜੀ ਨੂੰ ਟੈਕਲ ਕਰਨਾ ਸੀ। ਕੁਛ ਮਹਾਰਾਜ ਵੀ ਉਸ ਟਾਈਮ ਨਾਲ ਆ ਖੜ੍ਹਦੇ ਆ ਸਾਡੇ। ਹੁਣ ਜਿਵੇਂ ਬਾਪੂ ਜੀ ਨੂੰ ਮੌਕਾ ਹੀ ਨਹੀਂ ਮਿਲਿਆ, ਕੁਦਰਤੋਂ ਹੀ ਬਾਪੂ ਜੀ ਸਾਡੀ ਆਵਾਜ਼ ਸੁਣ ਕੇ ਬਾਹਰ ਆ ਕੇ ਬੈਠ ਗਏ ਡੇਹਲੀਆਂ 'ਤੇ ਹੈ ਨਾ, ਤੇ ਨਹੀਂ ਤਾਂ ਅੰਦਰ ਵੜ ਕੇ ਬਾਪੂ ਜੀ ਨੂੰ ਲੈ ਕੇ ਆਉਣਾ ਸ਼ਾਇਦ ਸਾਡੇ ਲਈ ਵੀ ਔਖਾ ਹੁੰਦਾ। ਪਰ ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦਾ ਜਿਹੜਾ ਬਾਪੂ ਜੀ ਦਾ ਸੀ, ਇਹ ਕਰਮਾਂ ਦਾ ਕੋਈ ਬਾਪੂ ਦਾ ਸੀਗਾ, ਪਰ ਗੁਰੂ ਘਰ ਵੱਲੋਂ ਪ੍ਰਸ਼ਾਦਾ ਪਾਣੀ ਦਿੱਤਾ ਜਾਂਦਾ ਸੀ। ਐਡਾ ਸੋਹਣਾ ਕਮਰਾ ਵਧੀਆ ਇੱਥੇ ਦਿੱਤਾ ਹੋਇਆ, ਬਰਾਂਡਾ ਸਭ ਕੁਝ ਹੈਗਾ ਇੱਥੇ, ਅੰਦਰ ਕੂਲਰ ਆ, ਪੱਖਾ ਵਾ। ਪਰ ਜਿਹੜੇ ਹਾਲਾਤ ਸੀ ਹੁਣ, ਜਾਂ ਤਾਂ ਬਾਪੂ ਜੀ ਦਾ ਕੋਈ ਪਰਿਵਾਰਕ ਮੈਂਬਰ ਪਿੱਛੇ ਆਉਂਦਾ ਜਾਂ ਕੋਈ ਰਿਸ਼ਤੇਦਾਰ ਭੈਣ ਭਰਾ ਹੁੰਦਾ, ਫਿਰ ਤਾਂ ਚਲੋ ਆ ਕੇ ਕੋਈ ਨਾ ਕੋਈ ਬਾਂਹ ਫੜ ਲੈਂਦਾ। ਪਰ ਜਿੰਨਾ ਕੁ ਪ੍ਰਬੰਧਕਾਂ ਵੱਲੋਂ ਹੋ ਸਕਦਾ ਸੀ, ਪ੍ਰਬੰਧਕਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ। ਤੇ ਮੇਰੀ ਬੇਨਤੀ ਆ ਵੀ ਕੋਈ ਵੀ ਭੈਣ ਭਰਾ ਇਦਾਂ ਦੀ ਕੋਈ ਗਲਤ ਸ਼ਬਦਾਵਲੀ ਨਾ ਕਮੈਂਟਾਂ ਰਾਹੀਂ ਬੋਲੇ, ਕਿਉਂਕਿ ਗੁਰੂ ਘਰ ਆ, ਗੁਰੂ ਘਰ ਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਆ ਵੀ ਜੇ ਕੋਈ ਸਾਡੀ ਡਿਊਟੀ ਲਾ ਕੇ ਮਹਾਰਾਜ ਨੇ ਭੇਜਿਆ, ਅਸੀਂ ਬਾਪੂ ਜੀ ਨੂੰ ਲੈ ਕੇ ਚੱਲੇ ਹਾਂ, ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਇਦਾਂ ਗੁਰੂ ਘਰ ਦੇ ਸੇਵਾਦਾਰ ਦੀ ਸੇਵਾ ਕਰੀਏ। ਕਰਾਉਣ ਵਾਲਾ ਤਾਂ ਉਹੀ ਆ, ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਨੇ। ਤੇ ਬਾਪੂ ਜੀ ਵਾਸਤੇ ਬਸ ਇੱਕ ਅਰਦਾਸ ਕਰ ਦਿਓ ਵੀ ਬਾਪੂ ਸਵਰਨ ਸਿੰਘ ਜੀ ਠੀਕ ਹੋ ਜਾਣ, ਠੀਕ ਹੋ ਕੇ ਦੁਬਾਰਾ ਇਸ ਕਮਰੇ 'ਚ ਆ ਕੇ ਰਹਿ ਸਕਣ, ਜਿੰਨਾ ਉਹਨਾਂ ਦਾ ਜੀਵਨ ਆ, ਜਿੱਦਾਂ ਵੀ ਉਹ ਜਿਉਣਾ ਚਾਹੁੰਦੇ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੇ ਹੀ ਰਹਿਣ ਸਾਡੇ ਕੋਲੇ, ਆਪਦਾ ਜੀਵਨ ਉੱਥੇ ਹੀ ਬਤੀਤ ਕਰਨ।
ਜਿੰਦਾ ਲਵਾ ਦਿਓ ਇੱਕ ਵਾਰੀ, ਜਿੰਦਾ ਲਵਾ ਦਿਓ।
ਹਾਂਜੀ, ਚਾਬੀ ਜਿੰਦਾ ਕਾਕਾ ਹੈਗਾ ਆਪਣੇ ਕੋਲ ਨਵਾਂ ਨਵਾਂ ਜਿੰਦਾ ਦਿਓ ਇੱਕ। ਤੇ ਹੁਣ ਬਾਪੂ ਜੀ ਦੇ ਕਮਰੇ ਨੂੰ ਅਸੀਂ ਤਾਲਾ ਲਗਾ ਕੇ, ਜਿੰਦਾ ਲਗਾ ਕੇ ਨਾ, ਚਾਬੀ ਇੱਕ ਤਾਂ ਵੀ ਪਿਆ ਤਾਲਾ ਤਾਂ, ਹਾਂ ਇਹ ਇਹੀ ਲਾ ਦਿੰਦੇ, ਜਿੰਦਾ ਲਾ ਕੇ ਚਾਬੀ ਨਾਲ।
ਇਹੀ ਲਾ ਦਿਓ ਜਿਹੜਾ ਇੱਥੇ ਪਿਆ।
ਲਾਈਟਾਂ ਬੰਦ ਹੋ ਗਈਆਂ ਸਾਰੀਆਂ। ਜਾ ਰਹੇ ਹਾਂ ਜੀ, waheguru ਕਿਰਪਾ ਕਰਨ, ਬਾਪੂ ਜੀ ਤੰਦਰੁਸਤ ਹੋਣ, ਤਕੜੇ ਹੋਣ।
ਉਹ ਨਹੀਂ ਕਰਦੇ ਬਾਪੂ।
ਬਾਪੂ ਸਵਰਨ ਸਿੰਘ ਜੀ, ਬਾਪੂ ਜੀ, ਆਹ ਤਾਲੇ ਦੀ ਚਾਬੀ ਹੈ ਤੁਹਾਡੇ ਕਮਰੇ ਦੀ ਚਾਬੀ,
ਅਗਰ ਆ ਚਾਬੀ ਨੂੰ ਮੈਂ ਸੱਚ ਮਾਨੀ ਚਾਬੀ
ਜਿੰਦਾ ਲਾ ਕੇ ਨਾਲ ਨਹੀਂ ਲੈ ਕੇ ਜਾਣੀ ਚਾਬੀ।
ਨਾ, ਮੈਂ ਸੱਚ ਮਾਨੀ ਚਾਬੀ
ਇਹ ਇਹਨਾਂ ਨੂੰ ਸੇਵਾਦਾਰਾਂ ਨੂੰ ਦੇ
ਆ ਬਾਬੇ ਬੰਟੀ ਨੂੰ ਦੇ ਦੇ।
ਇਹ ਧੱਕੇਬਾਜ਼ੀ ਕਰ, ਤੁਸੀਂ ਧੱਕੇਬਾਜ਼ੀ ਕਰਦੇ ਮੇਰੇ ਨਾਲ।
ਦਈਏ ਇੱਥੇ? ਨਹੀਂ, ਇੱਥੇ ਇਹਨਾਂ ਨੂੰ ਬਾਬਾ ਜੀ ਨੂੰ ਦੇ ਦਈਏ, ਸਫਾਈ ਕਰਾ ਦੇਣਗੇ ਕਮਰੇ ਦੀ।
ਹਾਂ,
ਆਹ ਬਾਬਾ ਜੀ ਨੂੰ ਲਾਈਟ ਮਾਰ ਇੱਧਰ ਰੱਖ ਜਾਣਾ।
ਕਿਹੜਾ ਬਾਬਾ ਜੀ ਹੈ?
ਆਹ ਦੇਖੋ,
ਬਾਬਾ ਬੰਟੀ
ਹਾਂਜੀ,
ਆ ਬੰਟੀ ਨੂੰ ਫਿਰ ਕਿਸੇ ਭੇਜਿਆ ਲੱਗਿਆ
ਉਹ ਦਵਾਈ ਦਵਾ ਕੇ ਲਿਆਉਂਦੇ ਆ ਬਾਬਾ ਜੀ।
ਕਿਸੇ ਦਾ ਨਹੀਂ ਦਵਾਈ।
ਆ ਤੋਂ ਹਸਪਤਾਲ 'ਚ ਦਵਾ ਕੇ ਲਿਆਉਣਗੇ
ਹਾਂ,
ਲੁਧਿਆਣੇ ਹਸਪਤਾਲ ਤੋਂ ਜੀ।
ਹਸਪਤਾਲ 'ਚੋਂ।
ਮੈਂ ਕਹਿੰਦਾ ਮੈਂ ਟੱਟੀ ਪਿਸ਼ਾਬ ਤੇ ਔਖਾ ਹੋ ਜਾਊਗਾ।
ਨਹੀਂ, ਸਭ ਕਰਾ ਦੇਣਗੇ,
ਉਹ ਅਸੀਂ ਕਰਾਵਾਂਗੇ, ਅਸੀਂ ਕਰਾਵਾਂਗੇ ਬਾਪੂ ਜੀ।
ਉਹ ਨਹੀਂ ਵੀਰ, ਫਿਰ ਬੇਨਤੀ ਮੇਰੀ ਮੰਨ ਲਓ।
ਉਹ ਕਰਾ ਦੇਣਗੇ, ਸਾਰਾ ਇਲਾਜ ਕਰਾ ਦੇਣਗੇ।
ਨਹੀਂ, ਚਾਬੀ ਬੰਟੀ ਬਾਬਾ ਜੀ ਨੂੰ ਦੇ ਦਈਏ, ਬੰਟੀ ਬਾਬਾ ਜੀ ਨੂੰ ਚਾਬੀ ਦੇ ਦਈਏ, ਕਮਰਾ ਸਾਫ਼ ਕਰਾ ਦੇਣਗੇ।
ਹਾਂ, ਐਵੇਂ ਕਾ ਸਾਹਿਬ ਕਰੋ,
ਕਿ ਨਾਲ ਲੈ ਕੇ ਜਾਣੀ ਆ? ਨਾਲ ਲੈਣੀ ਆ ਤੇ ਨਾਲ ਲੈ ਲਾ। ਆ ਫੜ, ਜੇਬ 'ਚ ਪਾ ਲਾ, ਜੇਬ 'ਚ ਪਾ ਲਾ।
ਚਾਬੀ ਨਾਲ ਲੈ ਕੇ ਜਾਣੀ ਹੈ ਕਿ ਬੰਟੀ ਬਾਬਾ ਜੀ ਨੂੰ ਦੇਣੀ ਹੈ, ਦੱਸੋ?
ਦਵਾਈ ਲੈ ਕੇ ਜਦੋਂ ਆ ਗਏ ਫਿਰ ਜਿੰਦਾ ਖੋਲ ਲਈ।
ਤੁਸੀਂ ਤਾਂ ਪੁੱਛੇ। ਉਹ ਬੰਟੀ ਅਗਰ ਕਰ ਕੁਛ।
ਹਾਂਜੀ, ਉਹ ਨਹੀਂ, ਦਵਾਈ ਦਵਾਉਣ ਲੱਗਿਆ ਜੀ, ਦਵਾਈ ਦਵਾਉਣ ਲੱਗਿਆ ਤੁਹਾਨੂੰ।
ਹਾਂ, ਉਹ ਮੈਂ ਦਵਾਈ ਚੱਲਦੀ ਹੈ ਮੇਰੀ ਇੱਥੇ,
ਉਹ ਕੋਈ ਨਹੀਂ, ਉਹ ਵੀ ਚੈੱਕ ਕਰ ਲੈਣਗੇ।
ਉਹ ਮੇਰੀ ਦਵਾਈ ਚੱਲਦੀ ਹੈ ਇੱਥੇ।
ਆਹ ਵੀਰ ਵੀਰ ਜੀ ਕਰਾ ਦੇਣਗੇ ਇਲਾਜ।
ਉਹ ਅੱਧੇ ਘੰਟੇ ਨੂੰ ਆ ਜਾਣਾ ਆਪਾਂ ਦਰਦ ਦੀ ਦਵਾਈ ਲੈ ਕੇ, ਮੈਂ ਵੀ ਚੱਲਿਆ ਨਾਲ।
ਨਾਲ ਚੱਲਿਆ ਉਹ ਜਸਵੀਰ ਚਿਰਸਾ ਚੱਲੇ ਨਾਲ।
ਮੈਂ ਚੱਲਿਆ ਨਾਲ।
ਉਹ ਤੇਰਾ ਭਲਾ ਹੀ ਏ, ਮਾੜਾ ਕੋਈ ਨਹੀਂ ਕਰਦਾ ਬਾਬੇ, ਤੂੰ ਕਿਉਂ
ਮੈਂ ਕਹਿੰਦਾ ਮੇਰੀ ਦਵਾਈ ਚੱਲਦੀ ਆ, ਮੈਨੂੰ ਮਾਰੋ ਨਾ ਤੁਸੀਂ ਅੱਛਾ।
ਉਹ ਆਪਾਂ ਆ ਜਾਣਾ, ਕੋਈ ਗੱਲ ਨਹੀਂ, ਆ ਜਾਂਗੇ।
ਇੰਨਾ ਟੈਨਸ਼ਨ ਲੈਣਾ?
ਬਾਪੂ ਪਤਾ ਕੀ ਗੱਲ ਆ?
ਮੈਂ ਦੁਖੀ ਨਾ ਕਰੋ ਮੈਨੂੰ। ਅੱਛਾ,
ਨਹੀਂ ਬਾਪੂ, ਦੁਖੀ ਨਹੀਂ ਕਰਦੇ, ਦੁਖੀ ਨਹੀਂ ਕਰਦੇ,
ਨਹੀਂ ਨਹੀਂ, ਦਵਾਈ ਦਵਾ ਕੇ ਆ ਜਾਣਾ।
ਮੈਂ ਕਹਿੰਦਾ ਦੁਖੀ ਨਾ ਕਰੋ ਤੁਸੀਂ। ਅੱਛਾ,
ਨਹੀਂ ਕਰਦੇ ਦੁਖੀ ਬਾਪੂ।
ਨਹੀਂ ਨਹੀਂ, ਦਵਾਈ ਦਵਾ ਕੇ ਤੁਹਾਨੂੰ ਆ ਜਾਣਾ ਇਹਨਾਂ ਨੇ, ਲਿਆਉਣਗੇ।
ਠੀਕ ਹੈ ਬਾਪੂ,
ਮੈਂ ਕਹਿੰਦਾ ਦੁਖੀ ਨਾ ਕਰੋ, ਮੇਰੀ ਦਵਾਈ ਚੱਲਦੀ ਹੈ ਇੱਥੇ,
ਦੁਖੀ ਨਹੀਂ ਕਰਦੇ।
ਠੀਕ ਹੈ ਬਾਪੂ ਜੀ, ਮੁੜੇ ਆਉਂਦੇ ਆਪਾਂ, ਮੁੜੇ ਆਉਂਦੇ ਹਾਂ।
ਨਹੀਂ ਨਹੀਂ, ਦੁਖੀ ਨਹੀਂ ਕਰਦੇ।
ਮੇਰੀ ਦਵਾਈ ਚੱਲਦੀ ਹੈ ਵੀਰੇ, ਫਿਰ ਮੈਂ ਦੁਖੀ ਨਾ ਕਰੋ।
ਕੋਈ ਨਹੀਂ, ਕੋਈ ਨਹੀਂ, ਲਿਆਉਣਗੇ।
ਇਹਨੇ ਤਾਂ ਦਵਾਈ ਲੈ ਲਾ।
ਮੈਂ ਬਖਾਤੀ ਬੈਠ ਗਈ।
ਹੁਣੇ ਛੱਡ ਜਾਂਦੇ ਨੇ ਆਹ, ਹੁਣੇ ਛੱਡ ਜਾਂਦੇ ਨੇ, ਹੁਣੇ ਛੱਡ ਜਾਂਦੇ, ਹੁਣੇ ਛੱਡ ਦਿੰਦੇ ਨੇ,
ਛੱਡ ਦੇ ਕੋਈ ਨਾ, ਬਾਂਹ ਛੱਡ ਦੇ।
ਮੈਂ ਕਹਿੰਦਾ ਦਵਾਈ ਚੱਲਦੀ ਹੈ ਮੇਰਾ, ਮੈਂ ਤੁਸੀਂ ਮੈਨੂੰ ਦੁਖੀ ਕਰਦੇ ਹੋ।
ਠੀਕ ਹੈ ਬਾਪੂ ਜੀ, ਕੋਈ ਨਾ, ਥੋੜੇ ਟਾਈਮ ਚ ਮੁੜੇ ਆਵਾਂਗੇ ਆਪਾਂ।
ਆ ਜਾਂਗੇ।
ਹੁਣੇ ਆ ਜਾਂਦੇ ਆ।
ਆ ਚਾਬੀ ਪਾਲਾ ਜੇਬ 'ਚ।
ਪਾਲੀ ਪਾਲੀ
ਜਾਂ ਵੀ ਕੋਈ ਨਾ ਮੈਂ ਤੁਸੀਂ
ਪਾਲੀ ਪਾਲੀ ਚਾਬੀ ਪਾਲੀ।
ਬਸ ਠੀਕ।
ਧੱਕੇਬਾਜ਼ੀ ਕਰਦੇ ਮੇਰੇ ਨਾਲ।
ਧੱਕਾ ਨਹੀਂ
ਨਹੀਂ
ਓਏ ਮੈਂ
ਕੀਤਾ,
ਬਾਪੂ, ਅਸੀਂ ਤੇਰੇ ਪੁੱਤ ਆ, ਅਸੀਂ ਤਾਂ ਮਦਦ। ਦੇਖ ਬਾਪੂ, ਤੇਰੇ ਪੈਰਾਂ ਨੂੰ ਕਿਵੇਂ ਟੱਟੀ ਸਾਰੇ ਲੱਗੀ ਪਈ ਆ, ਦੇਖ।
ਮੈਂ ਕਹਿੰਦਾ ਮੈਂ ਬਿਮਾਰ ਹਾਂ, ਮੈਂ ਤੈਨੂੰ ਦੱਸਿਆ ਮੈਂ ਮੈਂ ਔਖਾ ਹੋ ਜਾਊਗਾ, ਪਿਸ਼ਾਬ ਟੱਟੀ ਪਿਸ਼ਾਬ ਦੀ।
ਤਾਂ ਹੀ ਬਾਪੂ ਜੀ ਤੁਹਾਡੀ ਮਦਦ ਲਈ ਆਏ ਆ।
ਅੱਛਾ, ਦੁਖੀ ਨਾ ਕਰੋ,
ਨਹੀਂ ਹੋਣ ਦਿੰਦੇ ਬਾਪੂ, ਅਸੀਂ ਹੋਣ ਨਹੀਂ ਦਿੰਦੇ ਔਖਾ, ਸਾਡਾ ਪਿਓ ਆ ਤੂੰ।
ਮੈਂ ਦੁਖੀ ਨਾ ਕਰੋ।
ਆ ਢੱਕ ਲਾ ਲੱਤਾਂ, ਢੱਕ ਲਾ, ਆ ਲੱਤਾਂ ਢੱਕ ਲਾ,
ਨਾ ਨਾ, ਮੈਂ ਮੈਂ ਕੁਛ ਨਹੀਂ ਟੱਕਣਾ।
ਚੱਲ ਚੱਲ, ਮੈਂ ਵੀ ਚੱਲਿਆ ਤੇਰੇ ਨਾਲ, ਚੱਲ।
ਨਾ ਨਾ, ਮੈਂ ਟੱਕਣਾ ਕੁਛ ਨਹੀਂ, ਮੈਂ ਕੁਛ ਨਹੀਂ ਟੱਕਣਾ।
ਢੱਕ ਲਾ ਲੱਤਾਂ ਬਾਪੂ, ਢੱਕ ਲਾ ਲੱਤਾਂ ਬਾਪੂ।
ਤੁਸੀਂ ਮੈਨੂੰ ਦੁਖੀ ਨਾ ਕਰੋ, ਮੈਂ ਮਰ ਜੂੰਗਾ ਤੁਹਾਨੂੰ
ਠੰਡ ਆ ਬਾਪੂ, ਠੰਡ ਆ, ਠੰਡ ਆ ਬਾਪੂ, ਢੱਕ ਲਾ ਲੱਤਾਂ। ਕੋਈ ਨਾ,
ਹਾਂ, ਫਿਰ ਧੱਕੇਬਾਜ਼ੀ ਕਰਦੇ ਤੁਸੀਂ।
ਕੋਈ ਨਾ ਬਾਪੂ, ਕੋਈ ਨਾ ਬਾਪੂ, ਕੋਈ ਨਾ,
ਧੱਕੇਬਾਜੀ ਨਹੀਂ, ਤੈਨੂੰ ਹੁਣੇ ਲੈ ਕੇ ਆ ਜਾਂਦੇ ਆ।
ਉਹ ਧੱਕੇਬਾਜ਼ੀ ਨਾ ਕਰੋ,
ਮੇਰਾ ਪਿਓ ਆ ਤੂੰ, ਸਾਡਾ ਸਾਡਾ ਬਾਪੂ ਆ ਤੂੰ, ਸਾਡਾ ਬਾਪੂ ਆ।
ਮੈਂ ਮਰ ਜੂੰਗਾ ਤੁਹਾਨੂੰ, ਫਿਰ ਮੈਂ ਧੱਕੇਬਾਜ਼ੀ ਨਾ ਕਰੋ।
ਨਹੀਂ ਕਰਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ ਕੋਈ ਨਾ, ਛੱਡ ਦੇ, ਛੱਡ ਦੇ।
ਨਾ ਮੈਂ ਜ਼ਬਰਦਸਤੀ ਲੱਗ ਜਾਣਾ ਮੈਨੂੰ, ਮੈਂ ਜ਼ਬਰਦਸਤੀ ਲੱਗ ਜਾਣਾ ਤੁਸੀਂ ਹੋਰ ਤੁਸੀਂ ਕੀ ਕਰਦੇ ਹੋ?
ਨਹੀਂ ਬਾਪੂ, ਨਹੀਂ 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 ਬਾਪੂ, ਸੌਰੀ, ਮਾਫੀ, ਗਲਤੀ ਗਲਤੀ ਹੋ ਗਈ ਬਾਪੂ।
ਕਿਸੇ ਬਾਰੇ ਦੁਖੀ ਨਹੀਂ ਕਰਨਾ ਚਾਹੀਦਾ।
ਨਹੀਂ ਕਰਦੇ ਦੁਖੀ ਬਾਪੂ, ਅਸੀਂ ਤਾਂ ਤੇਰੀ ਮਦਦ ਕਰਨ ਆਏ ਆ ਬਾਪੂ।
ਕਾਹਦੀ ਮਦਦ ਕਰਦੇ ਹੋ ਤੁਸੀਂ ਮੇਰੀ?
ਨਹੀਂ ਬਾਪੂ, ਸਾਡਾ ਪਿਓ ਇੰਨੀ ਮਾੜੀ ਹਾਲਤ 'ਚ ਪਿਆ, ਅਸੀਂ ਤਾਂ ਲੈਣ ਆਏ ਆ ਬਾਪੂ।
ਨਾ ਕਾਹਦੀ ਮਦਦ ਕਰਦੇ ਹੋ? ਮੈਂ ਟੱਟੀ ਪਿਸ਼ਾਬ ਦੇ ਔਖਾ ਹੋ ਜਾਊਗਾ ਤੁਹਾਨੂੰ।
ਨਹੀਂ ਹੋਣ ਦਿੰਦੇ ਔਖਾ, ਤੇਰੇ ਨਾਲ ਵਾਅਦਾ, ਤੈਨੂੰ ਔਖਾ ਨਹੀਂ ਹੋਣ ਦਿੰਦੇ।
ਮੈਂ ਜਿਹੜੀ ਗੱਲ ਕਰਦਾ ਫਿਰ ਮੈਨੂੰ ਦੁਖੀ ਨਾ ਕਰੋ।
ਹਸਪਤਾਲ ਤੈਨੂੰ ਦਾਖਲ ਕਰਾਵਾਂਗੇ ਬਾਪੂ, ਹਸਪਤਾਲ 'ਚ ਦਾਖਲ ਕਰਾਵਾਂਗੇ ਬਾਪੂ, ਤੈਨੂੰ ਛੱਡ ਜਾਂਗੇ ਅਸੀਂ, ਕੋਈ ਨਾ।
ਉਹ ਮੰਨ ਲਓ ਕਹਿਣਾ, ਮੰਨ ਲਓ ਕਹਿਣਾ, ਮੈਂ ਦੁਖੀ ਹੋ ਜਾਊਂਗਾ।
ਨਹੀਂ ਹੋਣ ਦਿੰਦੇ ਦੁਖੀ ਬਾਪੂ।
ਚਲੋ ਕੋਈ ਗੱਲ ਨਹੀਂ,
ਆ ਬੰਟੀ,
ਆ ਜਾਂਗੇ ਲੈ ਕੇ, ਆ ਜਾਂਦੇ ਨੇ ਲੈ ਕੇ,
ਬੰਟੀ
ਤੇਰੇ ਨਾਲ ਵਾਅਦਾ ਰਿਹਾ, ਆ ਜਾਏਗਾ, ਆ ਜਾਏਗਾ ਬਾਬੇ, ਟੈਨਸ਼ਨ ਨਾ ਲੈ ਤੂੰ, ਟੈਨਸ਼ਨ ਨਾ ਲੈ, ਆ ਜਾਏਗਾ
ਆ ਜਾਏਗਾ ਲੈ ਕੇ।
ਵੈਸੇ ਤੁਹਾਡੇ ਹਿਸਾਬ ਨਾਲ ਲੈ ਕੇ ਜਾਣਾ ਚਾਹੀਦਾ ਜੀ,
ਲੈ ਕੇ, ਤੂੰ ਡਰ ਨਾ।
ਦਵਾਈ ਤਾਂ ਦਵਾਉਣੀ ਚਾਹੀਦੀ ਹੈ ਜੀ,
ਦੁਖੀ ਨਾ ਕਰੋ ਮੈਨੂੰ।
ਹੈਨਾ?
ਅੱਛਾ,
ਦੇਖੋ ਜੇ ਤੁ ਅੱਛਾ ਜੀ।
ਦਵਾਈ ਤਾਂ ਦਵਾਉਣੀ ਚਾਹੀਦੀ ਹੈ। ਇੰਨੀ ਦੇਰ ਦਾ ਇਹਦਾ ਕਿਸੇ ਨੇ ਇਲਾਜ ਨਹੀਂ ਕਰਾਇਆ। ਜਿਹੜਾ ਮਾੜਾ ਮੋਟਾ ਦਰਦ ਹੁੰਦਾ ਸੀ, ਜਿੰਨੇ ਜੋਗੇ ਅਸੀਂ ਹੈਗੇ ਸੀ ਅਸੀਂ ਕਰ ਦਿੰਦੇ ਹਾਂ।
ਹੈ ਤਾਂ ਭਲਾ ਹੀ ਆ। ਹਾਂ
ਹੂੰ
ਅੱਗੋਂ ਫਿਰ ਗਲਤ ਬੋਲਦਾ, ਕੀ ਕਰੀਏ ਜੀ, ਅੱਗੋਂ ਮਾਰਨ ਪੈਂਦਾ
ਹੂੰ ਹੂੰ
ਸਾਰੇ ਬੰਦੇ ਡਿਊਟੀਆਂ ਵਾਲੇ ਡਿਊਟੀ ਕਰਕੇ ਚਲੇ ਜਾਂਦੇ, ਮਗਰ ਕੋਈ ਸਾਂਭਣ ਵਾਲਾ ਹੈ ਨਹੀਂ।
ਬਸ। ਬਾਅਦ 'ਚ ਇੱਥੇ ਕੋਈ ਨਹੀਂ, ਅਸੀਂ ਕੰਮਾਂ ਕਾਰਾਂ 'ਤੇ ਚਲੇ ਜਾਂਦੇ ਹਾਂ, ਗੁਰੂ ਘਰ ਦੀ ਸੇਵਾ ਚੱਲਦੀ ਹੈ, ਅਸੀਂ ਉੱਧਰ ਹੁੰਦੇ ਹਾਂ।
ਹੂੰ ਹੂੰ
ਧੱਕੇਬਾਜ਼ੀ ਨਾਲ ਲੱਗ ਚਲੇ ਹੋ।
ਅਸੀਂ ਤਾਂ ਉਦੋਂ ਆਉਣਾ ਜਦੋਂ ਪ੍ਰਸ਼ਾਦਾ ਛਕਣਾ, ਲੇਬਰ ਦੇ ਨਾਲ ਹੀ ਆਉਣਾ।
ਬਸ
ਹੂੰ।
ਲੇਬਰ ਦੇ ਨਾਲ ਆਏ, ਲੇਬਰ ਨੂੰ ਲੈ ਕੇ ਨਾਲ ਹੀ ਚਲੇ ਗਏ ਅਸੀਂ। ਇਹਨੂੰ ਵੀ ਪ੍ਰਸ਼ਾਦਾ ਦੇ ਜਾਂਦੇ ਨੇ ਲੇਬਰ ਵਾਲੇ।
ਚਲੋ, ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਆਏ, ਸਾਥ ਦਿੱਤਾ ਜੀ ਨਾਲ।
ਚਲੋ ਕੋਈ ਗੱਲ ਨਹੀਂ।
ਤੇ ਹੁਣ ਬਾਪੂ ਸਵਰਨ ਸਿੰਘ ਜੀ ਨੂੰ ਅਸੀਂ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, supneya da ghar ਦੇ ਵਿੱਚ ਲੈ ਕੇ ਜਾ ਰਹੇ ਹਾਂ। ਤੇ ਜ਼ਰੂਰ ਸਾਰਿਆਂ ਨੂੰ ਬੇਨਤੀ ਹੈ ਜੀ, ਅਰਦਾਸ ਵੀ ਕਰਿਓ ਬਾਪੂ ਜੀ ਸਿਹਤਯਾਬੀ ਲਈ, ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਬਾਪੂ ਜੀ ਦਾ ਕੋਈ ਰਿਸ਼ਤੇਦਾਰ, ਭੈਣ ਭਰਾ ਪਛਾਣ ਸਕੇ, ਆਪਾਂ ਨੂੰ ਮਿਲ ਸਕੇ। ਤੇ ਜੇ ਕੋਈ ਪਹਿਚਾਣਦਾ ਵਾ ਤੇ ਸਾਡੇ ਨਾਲ ਸੰਪਰਕ ਵੀ ਜ਼ਰੂਰ ਕਰਿਓ ਜੀ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਠੀਕ,
ਅੱਛਾ ਵੀਰ ਜੀ।
ਇੱਕ ਇੱਕ ਬਸ ਦੋ ਮਿੰਟ ਮਾੜਾ, ਦੋ ਇੱਥੇ ਦੋ ਸਾਈਨ ਮਾਰ ਦਿਓ ਮਾੜਾ ਜਿਹਾ, ਮੈਂ ਦੋ ਲਾਈਨਾਂ ਲਿਖ ਲਾਂ। ਅੱਜ ਕਿੰਨੀ ਤਰੀਕ ਹੋ ਗਈ? ਛੇ।
ਚਲੋ ਬਾਪੂ ਚੱਲੀਏ ਫਿਰ।
ਲੈ ਚੱਲ।
ਇੱਥੇ ਇੱਥੇ ਹੀ ਬੈਠਾ ਬਾਬਾ ਜੀ।
ਮੈਂ ਟੱਟੀ ਪਿਸ਼ਾਬ ਤੇ ਔਖਾ ਹੋ ਜਾਊਂਗਾ।
ਉਹ ਕੋਈ ਗੱਲ ਨਹੀਂ, ਮੈਂ ਜਾਣਾ ਆ ਜਾਣਾ ਪਰ ਤੂੰ।
ਬਾਪੂ ਫਿਕਰ ਨਾ ਕਰ, ਅਸੀਂ ਤੇਰੇ ਪੁੱਤ ਆ। ਤੇਰੀ ਟੱਟੀ ਪਿਸ਼ਾਬ ਅਸੀਂ
ਉਹ ਪਤਾ ਮਾਰੋ ਗੋਲੀ ਮੇਰਾ, ਮੈਂ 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 ਦੁਖੀ ਹਾਂ ਤੁਹਾਨੂੰ ਦੱਸਣਾ, ਦੁਖੀ ਨਾ ਕਰੋ।
ਅਸੀਂ ਕਰਾਵਾਂਗੇ ਟੱਟੀ ਪਿਸ਼ਾਬ, ਨਹੀਂ ਕਰਦੇ। ਠੀਕ ਹੈ ਬਾਈ, ਸਤਿ ਸ਼੍ਰੀ। ਬਾਪੂ ਜੀ ਪਿੱਛਾ ਪਿੰਡ ਤੁਹਾਡਾ ਅਨੰਦਪੁਰ ਸਾਹਿਬ ਦਾ ਹੀ ਆ?
ਆਹ
ਸ਼ਹਿਰ 'ਚ ਕਿ ਪਿੰਡ ਆ ਕੋਈ ਨਾਲ?
ਆਹ ਹੈ
ਪਿੰਡ ਆ ਕੋਈ ਨਾਲ ਕਿ ਸ਼ਹਿਰ ਆ?
ਅਨੰਦਪੁਰ ਸਾਹਿਬ।
ਖਾਸ ਅਨੰਦਪੁਰ ਸਾਹਿਬ 'ਚ ਹੈਂ? ਠੀਕ, ਲੈ ਚਲੋ ਪੁੱਤ ਹਸਪੀਟਲ ਦੇ ਮੂਹਰੇ, ਹਾਂ ਉੱਥੇ ਲੈ ਕੇ ਚੱਲੋ। ਇਸ਼ਨਾਨ ਸਵੇਰੇ ਕਰਾਵਾਂਗੇ, ਹੁਣ ਨਹੀਂ ਕਰਾਉਣਾ। ਹੁਣ ਬਾਪੂ ਜੀ supneya da ghar ਦੇ ਵਿੱਚ ਦਾਖਲ ਹੋ ਰਹੇ ਨੇ, ਜਿੱਥੇ ਬਾਪੂ ਜੀ ਆਪਣਾ ਇੱਕ ਚੰਗਾ ਮਾਣ ਸਤਿਕਾਰ ਭਰਿਆ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ। ਇਹ ਸਾਰੇ ਕਰਿਓ ਅਰਦਾਸ ਬੇਨਤੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।